ਹਾਂਗਕਾਂਗ ਆ ਕੇ ਜਾਪਾਨੀ ਕੰਪਨੀ ਤੋਂ ਜਿਹੜਾ ਜਹਾਜ਼ ਪਟੇ ਤੇ ਲਿਆ, ਉਹਦਾ ਨਾਮ ਕਾਮਾਗਾਟਾਮਾਰੂ ਸੀ, ਕਿਉਂਕਿ ਮਾਲਕ ਜਿਹੜੀ ਹੈਗੀ ਆ ਉਹ ਜਾਪਾਨੀ ਕੰਪਨੀ ਸੀ, ਉਹਦਾ ਨਾਮ ਵੀ ਆਪਾਂ ਤਬਦੀਲ ਨਹੀਂ ਸੀ ਕਰ ਸਕਦੇ, ਸੋ ਇਸ ਕਰਕੇ ਉਹ ਨਾਮ ਕਾਮਾਗਾਟਾਮਾਰੂ ਹੀ ਲਿਆ।
ਹੂੰ ਹੂੰ
ਔਰ ਇਹਦਾ ਸਭ ਤੋਂ ਵੱਡਾ ਸਬੂਤ ਆ ਜਿਹੜਾ ਗਦਰੀ ਬਾਬਿਆਂ ਨੇ ਆਪ ਇਤਿਹਾਸ ਲਿਖਿਆ ਉੱਨੀ ਸੌ ਬਾਰਾਂ ਤੋਂ ਸਤਾਰਾਂ ਤੱਕ।
ਹੂੰ ਹੂੰ ਹਿਸਟਰੀ ਆ ਇਹ, ਜਾਂ ਤਾਂ ਅੰਗਰੇਜ਼ਾਂ ਨੇ ਲਿਖੀ ਆ, ਉਹਦੇ ਵਿੱਚ ਤਾਂ ਇਦਾਂ ਬਣਾਤਾ ਉਹਨਾਂ ਨੇ ਹਨਾ, ਜਾਂ ਇਹਦੇ ਵਿੱਚ ਜਿਹੜੇ ਕਮਿਊਨਿਸਟ ਲੋਕ ਨੇ ਵੀ ਉਹਨਾਂ ਨੇ ਇਹ ਜਹਾਜ਼ ਨੂੰ ਕਾਮਾਗਾਟਾਮਾਰੂ ਕਿਹਾ, ਅਸਲ ਵਿੱਚ ਨਾਮ ਇਹਦਾ ਗੁਰੂ ਨਾਨਕ ਜਹਾਜ਼ ਹੀ ਸੀਗਾ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਕਿ ਅੰਗਰੇਜ਼ਾਂ ਨੇ ਇਹ ਹਿਸਟਰੀ ਦੇ ਵਿੱਚ ਮਿਲਾਵਟ ਕੀਤੀ ਆ?
ਬਹੁਤ ਜ਼ਿਆਦਾ ਮਹਿੰਗਾ ਜਹਾਜ਼ ਮਿਲਿਆ ਸੀ। ਅੱਜ ਦੇ ਸਮੇਂ ਦਾ ਵੀ ਜੇ ਤੁਸੀਂ ਦੇਖੋ ਹੈਰਾਨ ਹੋ ਜਾਓਗੇ, ਗਿਆਰਾਂ ਹਜ਼ਾਰ ਡਾਲਰ ਉਹਨਾਂ ਸਮਿਆਂ ਇੱਕ ਮਹੀਨੇ ਦਾ।
ਹੂੰ।
ਥੋੜੇ ਦਿਨਾਂ ਬਾਅਦ ਰਾਸ਼ਨ ਮੁੱਕ ਗਿਆ।
ਅੱਛਾ।
ਸੱਤ ਜੂਨ ਤੱਕ ਜਿਹੜੀ ਰਾਸ਼ਨ ਤਕਰੀਬਨ ਦਣੀ ਮੁੱਕ ਚੁੱਕਾ ਸੀਗਾ।
ਹੂੰ।
ਫੇਰ ਬਲਦੇ ਲੋ ਦੋ ਰੋਟੀਆਂ ਤੋਂ ਇੱਕ ਤੇ ਆ ਗਏ, ਇੱਕ ਤੋਂ ਅੱਧੀ ਤੇ ਆ ਗਏ, ਨਾ ਮਾਤਰ ਹੀ ਉਹਨਾਂ ਕੋਲ ਰਾਸ਼ਨ ਰਹਿ ਗਿਆ ਸੀਗਾ।
ਹੂੰ ਹੂੰ
ਬਹੁਤ ਔਖੀਆਂ ਭੁੱਖ ਮਰੀ ਦੀਆਂ ਹਾਲਤਾਂ ਦੇ ਵਿੱਚ ਮੁਸਾਫਰ ਜਿਉ ਰਹੇ ਸੀਗੇ। ਮਤਲਬ ਗੋਰਾ ਸਰਕਾਰ ਨੇ ਫੈਸਲਾ ਕਰ ਲਿਆ ਸੋਲਾਂ ਜੁਲਾਈ ਨੂੰ ਆ ਕਿ ਹਰ ਹਾਲਤ ਨੂੰ ਵਾਪਸ ਮੋੜਨਾ ਹੀ ਮੋੜਨਾ।
ਹੂੰ
ਬਹੁਤ ਸਖਤ ਫੈਸਲਾ ਕੀਤਾ ਤੇ ਉਹਨਾਂ ਨੇ ਜੰਗੀ ਆਪਦੇ ਜਹਾਜ਼ ਤਿਆਰ ਕਰ ਲਏ ਇਹਨਾਂ ਦੇ ਉੱਤੇ ਹਮਲਾ ਕਰਨ ਦੀ ਖਾਤਰ।
ਹੂੰ
ਸੈਂਕੜਿਆਂ ਦੀ ਗਿਣਤੀ ਗੋਰਾ ਪੁਲਿਸ ਆ ਗਈ, ਇਹਨਾਂ ਤੇ ਹਮਲਾ ਕਰਾਂਗੇ, ਮਾਰਾਂਗੇ ਇਹਨਾਂ ਨੂੰ, ਮਤਲਬ ਭਜਾਵਾਂਗੇ ਜਾਂ ਆਪਾਂ ਮਜਬੂਰ ਕਰਾਂਗੇ ਭੱਜਣ ਲਈ, ਨਹੀਂ ਮਾਰੇ ਜਾਣਗੇ ਮਤਲਬ।
ਹੂੰ ਹਾਂ।
ਸੋ ਬਾਬਿਆਂ ਨੇ ਵੀ ਮੁਕਾਬਲਾ ਕਰਨਾ ਸ਼ੁਰੂ ਕਰਤਾ। ਇਹਨਾਂ ਦੇ ਕੋਲ ਹਥਿਆਰ ਤਾਂ ਕੋਈ ਹੈ ਨਹੀਂ ਸੀ।
ਅੱਛਾ। ਹਾਂ।
ਇਹਨਾਂ ਨੇ ਫਿਰ ਕੁਹਾੜੀਆਂ ਨਾਲ, ਸੋਟਿਆਂ ਦੇ ਨਾਲ, ਮਸ਼ੀਨਾਂ ਦੇ ਪੁਰਜਿਆਂ ਦੇ ਨਾਲ, ਪੱਥਰ ਦੇ ਕੋਲਿਆਂ ਦੇ ਨਾਲ, ਆਹ ਚੀਜ਼ਾਂ ਇਹਨਾਂ ਕੋਲ ਸੀਗੀਆਂ। ਸੋ ਉੱਥੇ ਮੁਕਾਬਲਾ ਫਿਰ ਬਹੁਤ ਜ਼ਬਰਦਸਤ ਹੋਇਆ। ਵੀਹ ਗੋਰੇ ਝਾੜ ਝਾੜ ਕੇ ਸਿੱਟੇ ਇਹਨਾਂ ਨੇ, ਝਾੜ ਝਾੜ ਕੇ ਸਿੱਟੇ, ਫੱਟੜ ਹੋਏ ਵੀ ਢੱਗ ਜਹਾਜ਼ ਦੇ ਜਿਹੜੇ ਗੋਰੇ ਸੀਗੇ।
ਅੱਛਾ। ਹਾਂ। ਹਾਂ।
ਬਾਬਾ ਗੁਰਦਿੱਤ ਸਿੰਘ ਨਹੀਂ ਇਸ ਗੱਲ ਨਾਲ ਸਹਿਮਤ ਸੀ। ਉਹ ਕਹਿੰਦੇ ਕੋਈ ਨਾ ਤੁਸੀਂ ਪਿੱਛੇ ਰਹੋ, ਨਹੀਂ ਸਹਿਮਤ ਕੋਈ ਗੱਲ ਨਹੀਂ। ਜਾਂ ਬਾਕੀ ਅਮਲਾ ਫੈਲਾ ਜਿਹੜਾ ਪਿੱਛੇ ਸੀਗਾ ਉਹਨਾਂ ਨੂੰ ਕਮਰੇ 'ਚ ਬੰਦ ਕਰਦਾ, ਬਾਕੀ ਸਾਰੇ ਜੁਝਾਰੂ ਵੱਡੀ ਪੱਧਰ ਤੇ ਮੁਕਾਬਲੇ 'ਚ ਮੂਹਰੇ ਆ।
ਅੱਛਾ।
ਬਾਬਾ ਗੁਰਮੁਖ ਸਿੰਘ ਰਾਤੋਂ ਇਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਖਾੜਕੂ ਸੀਗਾ ਤੇ ਮੂਹਰੇ ਹੋ ਕੇ ਹਰਨਾਮ ਸਿੰਘ ਗੁੱਜਰ ਹੋਣੀ ਇਹ ਮੂਹਰੇ ਹੋ ਕੇ ਲੜੇ।
ਹਾਂ।
ਇਹਨਾਂ ਦੇ ਸਿਰਫ ਇੱਕ ਗੋਲੀ ਵੱਜੀ, ਗੋਲੀਆਂ ਵੀ ਚਲਾਈਆਂ ਉਹਨਾਂ ਨੇ, ਫਿਰ ਇੱਕ ਗੋਲੀ ਜਿਹੜੀ ਮੱਥੇ ਨੂੰ ਚੀਰਦੀ ਹੋਈ, ਮਤਲਬ ਜਿਹੜੀ ਹੈ ਮੱਥੇ ਨੂੰ ਝਰੀਟ ਮਾਰਦੀ ਹੋਈ, ਪੱਗ ਦੇ ਵਿੱਚ ਦੀ ਨਹੀਂ ਇੱਕ ਬੰਦੇ ਦੇ, ਇੱਕ ਗੋਲੀ ਇੱਕੋ ਬੰਦੇ ਦੀ, ਹੋਰ ਕੋਈ ਨੁਕਸਾਨ ਨਹੀਂ ਇਹਨਾਂ ਦਾ ਹੋਇਆ।
ਹੂੰ। ਨਹੀਂ, ਝਰੀਟ ਮਾਰ। ਹਾਂ।
ਉਹਨਾਂ ਦੇ ਵੀਹ ਬੰਦੇ ਫੱਟੜ ਹੋਏ।
ਹੂੰ।
ਉਦੋਂ ਬਾਅਦ ਗੋਰਾ ਸਰਕਾਰ ਨੂੰ ਅੱਗ ਲੱਗ ਗਈ ਤਨ ਮਨ ਨੂੰ ਵੀ ਇਹਨਾਂ ਨੇ ਐਡੀ ਮਜਾਲ ਸਾਡੇ ਕੋਲ ਜਾ ਕੇ। ਉਹਨਾਂ ਨੇ ਫਿਰ ਵੱਡਾ ਜੰਗੀ ਜਹਾਜ਼ ਤਿਆਰ ਕਰ ਲਿਆ ਰੇਨਬੋ।
ਅੱਛਾ।
ਰੇਨਬੋ ਤੋਪਾਂ ਉੱਤੇ ਫਿੱਟ ਹੁੰਦੀਆਂ ਨੇ, ਰੇਨਬੋ ਭੇਜਤਾ, ਮਤਲਬ ਤਿਆਰ ਸੀ ਵੀ ਸਾਰਿਆਂ ਨੂੰ ਉਡਾ ਦਿਆਂਗੇ।
ਹੂੰ। ਗਦਰ ਲਹਿਰ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਘਟਨਾਵਾਂ ਜੀ ਜਿਹੜੀਆਂ ਬਹੁਤ ਇਤਿਹਾਸਕ ਹੋ ਨਿਬੜੀਆਂ ਹਨਾ। ਗਦਰ ਲਹਿਰ ਦਾ ਹੋਣਾ ਹੀ ਬਹੁਤ ਇਤਿਹਾਸਕ ਆ। ਇਹਦੇ ਵਿੱਚੋਂ ਇੱਕ ਘਟਨਾ ਜਿਹੜੀ ਹੈਗੀ ਆ ਉਹ ਕਾਮਾਗਾਟਾਮਾਰੂ ਜਹਾਜ਼ ਦੀ ਆ, ਜਿਹਦੇ ਤੇ ਅੱਜ ਇੱਕ ਫਿਲਮ ਵੀ ਆ ਰਹੀ ਹੈ ਜੀ, ਗੁਰੂ ਨਾਨਕ ਜਹਾਜ਼।
ਜੀ, ਠੀਕ।
ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਕੀ ਉਸ ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਨਾਮ ਸੀ ਜਾਂ ਕਾਮਾਗਾਟਾਮਾਰੂ ਸੀਗਾ?
ਹਾਂ ਮਨਦੀਪ ਜੀ, ਇਹ ਉਹ ਜਿਹੜਾ ਜਹਾਜ਼ ਦਾ ਨਾਂ ਸੀਗਾ ਉਹ ਕਾਮਾਗਾਟਾਮਾਰੂ ਸੀ। ਇਹ ਇੱਕ ਜਾਪਾਨੀ ਕੰਪਨੀ ਸ਼ਿਨੇਈ ਕਿਸ਼ੇਨ ਗੋਸ਼ੀ ਕਾਇਸ਼ਾ ਤੋਂ ਪਟੇ ਤੇ ਲਿਆ ਸੀਗਾ ਬਾਬਾ ਜੀ ਗੁਰਦਿੱਤ ਸਿੰਘ ਸਰਹਾਲੀ ਨੇ।
ਹਾਂ।
ਤੇ ਉਹਨਾਂ ਨੇ ਪਹਿਲਾਂ ਯਤਨ ਕੀਤਾ ਸੀਗਾ ਅਹ ਕਲਕੱਤੇ ਆ ਕੇ।
ਹੂੰ। ਹੂੰ।
ਉਹ ਕਲਕੱਤੇ ਉਨੱਤੀ ਜਨਵਰੀ ਨੂੰ ਉੱਨੀ ਸੌ ਚੌਦਾਂ ਨੂੰ ਆਏ ਤੇ ਉਹਨਾਂ ਨੇ ਤੇਰਾਂ ਫਰਵਰੀ ਨੂੰ ਕਲਕੱਤੇ ਦੇ ਅਖਬਾਰਾਂ 'ਚ ਇੱਕ ਇਸ਼ਤਿਹਾਰ ਦਿੱਤਾ।
ਹੂੰ। ਹੂੰ।
ਉਹ ਇਸ਼ਤਿਹਾਰ ਗੁਰੂ ਨਾਨਕ ਸਟੀਮ ਸ਼ਿਪ ਕੰਪਨੀ ਦੇ ਨਾਂ ਥੱਲੇ ਸੀ, ਉਹਦੇ ਐਮਡੀ ਦੇ ਨਾਂ ਥੱਲੇ, ਕਿ ਅਸੀਂ ਮੁਸਾਫਰਾਂ ਨੂੰ ਜਿਹੜਾ ਹੈ ਕੈਨੇਡਾ ਲਿਜਾਣਾ ਚਾਹੁੰਦੇ ਆ, ਉਹਦੇ ਵਾਸਤੇ ਸਾਡੇ ਨਾਲ ਸੰਪਰਕ ਕਰੋ।
ਹਾਂ। ਹੂੰ।
ਪਰੰਤੂ ਜਿਹੜੀ ਗੋਰਾ ਸਰਕਾਰ ਸੀਗੀ, ਉਹਦੇ ਖੁਫੀਆ ਏਜੰਟਾਂ ਨੇ ਮੁਸਾਫਰਾਂ ਨੂੰ ਡਰਾਇਆ ਤੇ ਕੋਈ ਵੀ ਮੁਸਾਫਰ ਨੇੜੇ ਨਾ ਆਇਆ। ਉਹ ਯਤਨ ਸਫਲ ਨਾ ਹੋਇਆ। ਉਹ ਜਹਾਜ਼ ਸਿੱਧਾ ਕਲਕੱਤੇ ਤੋਂ ਤੋਰਨਾ ਸੀ, ਕਿਉਂਕਿ ਕਾਨੂੰਨ ਇਹ ਸੀ ਵੀ ਸਿੱਧਾ ਜਹਾਜ਼ ਤੁਸੀਂ ਲਿਜਾ ਸਕਦੇ ਹੋ ਕਾਨੂੰਨ ਦੇ ਤੌਰ ਤੇ, ਪਰੰਤੂ ਅਸਲ ਦੇ ਵਿੱਚ ਕੀ ਸੀ, ਉਹਦੀ ਮਨਜ਼ੂਰੀ ਸਿੱਧਾ ਜਾਣ ਦੀ ਨਹੀਂ ਸੀ ਦਿੰਦੇ।
ਹੂੰ।
ਸੋ ਇਸ ਕਰਕੇ ਬੜੀਆਂ ਦਿੱਕਤਾਂ ਸੀ। ਇਹਨਾਂ ਨੇ ਕਲੀਅਰ ਕਰਨ ਲਈ ਵੀ ਜੇ ਮਨਜ਼ੂਰੀ ਦੇਣਗੇ ਤਾਂ ਬਿਹਤਰ ਹੈ, ਮੁਸਾਫਰ ਚਲੇ ਜਾਣਗੇ, ਨਹੀਂ ਦੇਣਗੇ ਤਾਂ ਨੰਗਾ ਹੋਊਗਾ ਸਾਮਰਾਜ, ਇਹਨਾਂ ਦਾ ਕਾਨੂੰਨ ਜਿਹੜਾ ਹੈਗਾ ਮੈਂ ਦਿਖਾਵੇ ਲਈ ਬਣਾਇਆ ਹੋਇਆ।
ਹਾਂ।
ਸੋ ਬਾਬਾ ਜੀ ਨੇ ਉਹ ਯਤਨ ਕੀਤਾ ਸੀਗਾ। ਉਦੋਂ ਗੁਰੂ ਨਾਨਕ ਸਟੀਮ ਸ਼ਿਪ ਕੰਪਨੀ ਦਾ ਜਿਹੜਾ ਹੈਗਾ ਨਾਂ ਆਇਆ ਸੀਗਾ, ਕਿਉਂਕਿ ਉਹਦੇ ਵੱਲੋਂ ਇਸ਼ਤਿਹਾਰ ਦਿੱਤਾ ਸੀ।
ਹੂੰ।
ਬਾਅਦ ਦੇ ਵਿੱਚ ਉਹ ਦੁਬਾਰਾ ਹਾਂਗਕਾਂਗ ਵਾਪਸ ਆ ਗਏ। ਹਾਂਗਕਾਂਗ ਆ ਕੇ ਜਾਪਾਨੀ ਕੰਪਨੀ ਤੋਂ ਜਿਹੜਾ ਜਹਾਜ਼ ਪਟੇ ਤੇ ਲਿਆ, ਉਹਦਾ ਨਾਮ ਕਾਮਾਗਾਟਾਮਾਰੂ ਸੀ, ਕਿਉਂਕਿ ਮਾਲਕ ਜਿਹੜੀ ਹੈਗੀ ਆ ਉਹ ਜਾਪਾਨੀ ਕੰਪਨੀ ਸੀ, ਉਹਦਾ ਨਾਮ ਵੀ ਆਪਾਂ ਤਬਦੀਲ ਨਹੀਂ ਸੀ ਕਰ ਸਕਦੇ। ਸੋ ਇਸ ਕਰਕੇ ਉਹ ਨਾਮ ਕਾਮਾਗਾਟਾਮਾਰੂ ਹੀ ਲਿਆ। ਔਰ ਇਹਦਾ ਸਭ ਤੋਂ ਵੱਡਾ ਸਬੂਤ ਆ ਜਿਹੜਾ ਗਦਰੀ ਬਾਬਿਆਂ ਨੇ ਆਪ ਇਤਿਹਾਸ ਲਿਖਿਆ ਉੱਨੀ ਸੌ ਬਾਰਾਂ ਤੋਂ ਸਤਾਰਾਂ ਤੱਕ, ਜਿਹਦੀ ਸੱਤ ਮੈਂਬਰੀ ਕਮੇਟੀ ਸੀ, ਜਿਹਦੇ ਵਿੱਚ ਬਾਬਾ ਜੀ ਸੋਹਣ ਸਿੰਘ ਭਕਨਾ ਸੀਗੇ, ਦੂਜੇ ਵੱਡੇ ਆਗੂ ਬਾਬਾ ਜੀ ਗੁਰਮੁਖ ਸਿੰਘ ਲਲਤੋਂ ਸੀਗੇ, ਔਰ ਜਿਹੜੇ ਹੈਗੇ ਆ ਗੁਰਚਰਨ ਸਿੰਘ ਸੈਂਸਰਾ ਉਹਦੇ ਸੈਕਟਰੀ ਸੀਗੇ, ਖੋਜੀ ਤੇ ਲਿਖਾਰੀ ਸੀਗੇ।
ਹੂੰ।
ਉਹ ਬਾਰਾਂ ਤੋਂ ਸਤਾਰਾਂ ਵਾਲੇ ਇਤਿਹਾਸ ਦੇ ਵਿੱਚ ਬਕਾਇਦਾ ਦਰਜ ਹੈ ਔਰ ਥਾਂ ਥਾਂ ਅਨੇਕਾਂ ਵਾਰ ਇਹੀ ਜ਼ਿਕਰ ਆਉਂਦਾ ਕਿ ਜਹਾਜ਼ ਕਾਮਾਗਾਟਾਮਾਰੂ ਜਹਾਜ਼ ਸੀ।
ਹੂੰ। ਨਹੀਂ, ਫਿਰ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਸੀਗੀ ਜੀ ਹਨਾ, ਉਹ ਤਾਂ ਇੱਕ ਪ੍ਰੋਪਰ ਸਾਰੇ ਗਦਰ ਤੇ ਉਹਨਾਂ ਦਾ ਕੰਮ ਸੀ, ਉਹਨਾਂ ਨੇ ਸਾਰੇ ਗਦਰ ਬਾਰੇ ਹਨਾ ਗੱਲ ਕੀਤੀ ਆ, ਉਹਦਾ ਇੱਕ ਦੋ ਚੈਪਟਰ ਹੋਣਗੇ ਇਹਦੇ। ਤਾਂ ਕੀ ਇਹ ਇੰਨੀ ਕੁ ਗੱਲ ਕਹਿ ਦੇਣੀ, ਇੰਨੇ ਨਾਲ ਗੱਲ ਖਤਮ ਹੋ ਜੂ ਵੀ ਹਾਂ ਵੀ ਉਹਨਾਂ ਨੇ ਕਿਹਾ, ਜਾਂ ਕੋਈ ਹੋਰ ਇਹਦੇ ਬਾਰੇ ਹੈ ਇਫੈਕਟ ਹਿਸਟਰੀ ਦੇ ਵਿੱਚ?
ਹੋਰ ਸਭ ਤੋਂ ਵੱਡਾ ਸਬੂਤ ਇਹੀ ਆ।
ਹੂੰ।
ਦੂਜਾ ਜਿਹੜਾ ਸੀਗਾ ਜਿੰਨ ਜਿੱਥੇ ਜਿੱਥੇ ਵੀ ਹੋਰ ਵੀ ਜਿਹੜੇ ਗਦਰੀਆਂ ਨੇ ਬਾਅਦ ਦੇ ਵਿੱਚ ਇਤਿਹਾਸ ਲਿਖਿਆ, ਜਿਹੜੇ ਦੂਜੇ ਪੂਰ ਦੇ ਗਦਰੀ ਸੀ, ਗਦਰੀ ਬਾਬਾ ਜੀ ਭਗਤ ਸਿੰਘ ਬਿਲਗਾ ਦੂਜੇ ਪੂਰ ਦੇ ਗਦਰੀ, ਦੁਬਾਰਾ ਜਦ ਮੁੜ ਜਥੇਬੰਦ ਹੋਈ ਹੈ ਗਦਰ ਪਾਰਟੀ, ਉਹਦੇ ਵੱਡੇ ਆਗੂ, ਉਹਨਾਂ ਨੇ ਵੀ ਜਿਹੜਾ ਇਸ ਪ੍ਰਸੰਗ ਦੇ ਵਿੱਚ ਹੀ ਉਹਨੂੰ ਕਾਮਾਗਾਟਾਮਾਰੂ ਜਹਾਜ਼।
ਹੂੰ। ਕਈ ਵਾਰੀ ਜਦੋਂ ਹਿਸਟਰੀ ਦੇਖਦੇ ਆ ਜੀ ਤਾਂ ਬਹੁਤ ਸਾਰੇ ਇਤਿਹਾਸਕਾਰ ਇਹ ਵੀ ਕਹਿੰਦੇ ਆ ਕਿ ਇਹ ਜਿਹੜਾ ਹਿਸਟਰੀ ਆ ਇਹ ਜਾਂ ਤਾਂ ਅੰਗਰੇਜ਼ਾਂ ਨੇ ਲਿਖੀ ਆ, ਉਹਦੇ ਵਿੱਚ ਤਾਂ ਇਦਾਂ ਬਣਾਤਾ ਉਹਨਾਂ ਨੇ ਹਨਾ, ਜਾਂ ਇਹਦੇ ਵਿੱਚ ਜਿਹੜੇ ਕਮਿਊਨਿਸਟ ਲੋਕ ਨੇ ਵੀ ਉਹਨਾਂ ਨੇ ਇਹ ਜਹਾਜ਼ ਨੂੰ ਕਾਮਾਗਾਟਾਮਾਰੂ ਕਿਹਾ, ਅਸਲ ਵਿੱਚ ਨਾਮ ਇਹਦਾ ਗੁਰੂ ਨਾਨਕ ਜਹਾਜ਼ ਹੀ ਸੀਗਾ। ਤੁਸੀਂ ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਕਿ ਅੰਗਰੇਜ਼ਾਂ ਨੇ ਇਹ ਹਿਸਟਰੀ ਦੇ ਵਿੱਚ ਮਿਲਾਵਟ ਕੀਤੀ ਆ, ਜਾਂ ਜਿਹੜੀ ਜਿਵੇਂ ਕਮਿਊਨਿਸਟਾਂ ਬਾਰੇ ਆ ਰਿਹਾ ਕਿ ਉਹਨਾਂ ਨੇ ਇਹਨੂੰ ਸਹੀ ਤਰੀਕੇ ਨਾਲ ਪੇਸ਼ ਨਹੀਂ ਕੀਤਾ?
ਨਹੀਂ, ਇਹ ਜੋ ਇਤਿਹਾਸ ਲਿਖਿਆ ਮੈਂ ਜੋ ਤੁਹਾਨੂੰ ਦੱਸਿਆ ਪਹਿਲਾਂ, ਇਹ ਗਦਰੀ ਬਾਬਿਆਂ ਨੇ ਖੁਦ ਆਪ ਲਿਖਿਆ।
ਹੂੰ।
ਖੁਦ ਆਪ ਲਿਖਿਆ ਤੇ ਲਿਖਵਾਇਆ। ਉਹ ਆਪ ਜਿਉਂਦੇ ਸੀ ਉਦੋਂ, ਜਿਹੜੇ ਸੀਗੇ ਖਾਸ ਕਰਕੇ ਵੱਡੇ ਆਗੂ ਜਿਹੜੇ ਸੀਗੇ, ਉਹਨਾਂ ਨੇ ਆਪ ਲਿਖਵਾਇਆ, ਆਪ ਹੀ ਖੋਜ ਕੀਤੀ, ਆਪ ਉਹਨੂੰ ਮੁਕੰਮਲ ਕਰਵਾਇਆ।
ਹੂੰ। ਹਾਂ। ਹੂੰ।
ਇਸ ਕਰਕੇ ਉਹਦੀ ਕੋਈ ਸ਼ੰਕਾ ਨਹੀਂ ਹੋ ਸਕਦਾ। ਇਹ 'ਚ ਅੰਗਰੇਜ਼ਾਂ ਦਾ ਇਸ ਇਸ ਗੱਲ ਦੇ ਵਿੱਚ ਕੋਈ ਦਖਲ
ਜੀ, ਮੈਂ ਇੱਕ ਹੋਰ ਵੀ ਜਾਣਨਾ ਚਾਹੂੰਗਾ, ਫਿਰ ਇਹ ਕਿਉਂ ਲੱਗਦਾ ਜੀ, ਇਸ ਗੱਲ ਤੇ ਕੰਟਰਾਡਿਕਸ਼ਨ ਕਿਉਂ ਆ ਕਿ ਇਹ ਜਹਾਜ਼ ਆ ਜਿਹੜਾ ਇਹ ਗੁਰੂ ਨਾਨਕ ਨਾਮ ਤੇ ਸੀ, ਇਹ ਕਾਮਾਗਾਟਾਮਾਰੂ ਸੀ? ਇਦਾਂ ਕਿਉਂ ਆ ਰਿਹਾ ਕਿ ਇਸ ਗੱਲ ਦੇ ਉੱਤੇ ਵਿਚਾਰ ਟਕਰਾ ਰਹੇ ਨੇ? ਇਹਦਾ ਮਕਸਦ ਕੀ ਆ ਫਿਰ ਇਸ ਗੱਲ?
ਇਹ ਆਪੋ ਆਪਣੀਆਂ ਤੰਗ ਸੋਚਾਂ ਦੇ ਮੁਤਾਬਕ ਉਸ ਨੂੰ ਇਸ ਤਰ੍ਹਾਂ ਦੀ ਰੰਗਤ ਦੇਣ ਦਾ ਯਤਨ ਕੀਤਾ ਜਾ ਰਿਹਾ ਕਈ ਪਾਸਿਆਂ ਤੋਂ, ਜੋ ਕਿ ਮਤਲਬ ਜਿਹੜਾ ਇਤਿਹਾਸਕ ਤੌਰ ਦੇ ਉੱਤੇ ਠੀਕ ਨਹੀਂ ਹੈ, ਕਿਉਂਕਿ ਗਦਰੀ ਬਾਬੇ ਤਾਂ ਬਕਾਇਦਾ ਧਰਮ ਨਿਰਪੱਖ ਜਿਹੜੀ ਹੈਗੀ ਆ ਉਹ ਲਹਿਰ ਸੀਗੀ, ਮਤਲਬ ਅੱਜ ਤੋਂ ਸੌ ਸਾਲ ਪਹਿਲਾਂ ਉਹਨਾਂ ਦੇ ਬਕਾਇਦਾ ਇਹ ਏਜੰਡਾ ਸੀਗਾ, ਪਹਿਲਾ ਸਾਡਾ ਮਿਸ਼ਨ ਹਥਿਆਰਬੰਦ ਗਦਰ ਕਰਨਾ।
ਹੂੰ। ਹੂੰ। ਹੂੰ।
ਦੂਜਾ ਨੁਕਤਾ ਬਹੁਤ ਮਹੱਤਵਪੂਰਨ ਸੀ ਕਿ ਧਰਮ ਆਪੋ ਆਪਣਾ, ਜਿਹਨੂੰ ਵੀ ਕੋਈ ਧਰਮ ਜੱਚਦਾ ਉਸ ਧਰਮ ਦਾ ਜਿਹੜਾ ਹੈਗਾ ਉਹਨੂੰ ਮੰਨੇ, ਉਹਦਾ ਪੂਜਾ ਪਾਠ ਕਰੇ, ਕੋਈ ਨਮਾਜ਼ ਪੜ੍ਹੇ, ਕੋਈ ਜਿਹੜਾ ਹੈਗਾ ਪੂਜਾ ਮੂਰਤੀ ਪੂਜਾ ਕਰੇ, ਕੋਈ ਮਤਲਬ ਜਿਹੜਾ ਹੈਗਾ ਕੀਰਤਨ ਕਰੇ, ਉਹ ਸਾਰਿਆਂ ਨੂੰ ਆਪੋ ਆਪਣਾ ਹੱਕ ਹੈ। ਪਰੰਤੂ ਪਾਰਟੀ ਦਾ ਇਹ ਏਜੰਡਾ ਨਹੀਂ ਹੈ। ਪਾਰਟੀ 'ਚ ਏਜੰਡਾ ਜਦੋਂ ਵੀ ਲੱਗੂਗਾ ਤਾਂ ਮੁੱਖ ਏਜੰਡਾ ਗਦਰ ਹੋਊਗਾ, ਬਾਕੀ ਏਜੰਡੇ ਉਹਦੇ ਅਧੀਨ ਹੋਣਗੇ। ਕਦੇ ਵੀ ਧਾਰਮਿਕ ਏਜੰਡਾ ਨਹੀਂ ਲੱਗੂ, ਇਹ ਫੈਸਲਾ ਸੀ ਔਰ ਲੱਗਿਆ ਵੀ ਨਹੀਂ।
ਹੂੰ। ਤਾਂ ਆਪਾਂ ਥੋੜਾ ਕਾਮਾਗਾਟਾਮਾਰੂ ਜਹਾਜ਼ ਦੀ ਹਿਸਟਰੀ ਤੇ ਹੋਰ ਗੱਲ ਕਰਾਂਗੇ ਜੀ। ਇਹ ਜਹਾਜ਼ ਕਦੋਂ ਤੁਰਦਾ, ਕਿਵੇਂ ਤੁਰਦਾ, ਕੀ ਹਾਲਾਤ ਹੁੰਦੇ ਆ ਸਾਰੇ, ਮੈਂ ਉਹਦੇ ਜਿਹੜੇ ਸਾਰੇ ਪੱਖ ਉਹ ਵੀ ਜਾਣਨੇ ਚਾਹੂੰਗਾ ਤੁਹਾਡੇ ਤੋਂ।
ਕਾਮਾਗਾਟਾਮਾਰੂ ਜਹਾਜ਼ ਜਿਹੜਾ ਸੀਗਾ ਉਹ ਮਨਦੀਪ ਜੀ ਅਠਾਈ ਮਾਰਚ ਨੂੰ ਤੁਰਨਾ ਸੀਗਾ ਉੱਨੀ ਸੌ ਚੌਦਾਂ ਨੂੰ, ਪਰੰਤੂ ਬਾਬਾ ਜੀ ਨੂੰ ਪੱਚੀ ਮਾਰਚ ਨੂੰ ਗੁਰਦਿੱਤ ਸਿੰਘ ਸਰਹਾਲੀ, ਜਿਨ੍ਹਾਂ ਨੇ ਜਹਾਜ਼ ਦਾ ਬੰਦੋਬਸਤ ਕੀਤਾ ਸੀਗਾ ਵਪਾਰਕ ਲੀਹਾਂ ਤੇ, ਉਹ ਇੱਕ ਵਪਾਰੀ ਸੀਗੇ, ਵਪਾਰਕ ਤੌਰ ਤੇ ਉਹਨਾਂ ਨੇ ਤੋਰਿਆ ਸੀਗਾ।
ਹੂੰ।
ਮੁਸਾਫਰ ਵੀ ਆਪਦੇ ਨਿੱਜੀ ਮਕਸਦ ਦੇ ਵਾਸਤੇ ਜਾ ਰਹੇ ਸੀਗੇ, ਜਿਹਦੇ ਚ ਰੋਟੀ ਰੋਜੀ ਦਾ ਮਕਸਦ ਸੀ, ਉੱਚ ਵਿੱਦਿਆ ਦਾ ਤੇ ਘਰਾਂ ਦੀ ਜਿਹੜੀ ਹੈਗੀ ਆ ਉਹ ਬਿਹਤਰੀ ਦਾ, ਸੋ ਘਰਾਂ ਨੂੰ ਉੱਚਾ ਚੱਕਣ ਦਾ। ਇਹਨਾਂ ਮਕਸਦਾਂ ਨੂੰ ਲੈ ਕੇ ਹਾਂਗਕਾਂਗ ਦੇ ਵਿੱਚ ਤਨਖਾਹਾਂ ਘੱਟ ਸੀਗੀਆਂ। ਉਹਨਾਂ ਨੇ ਸੋਚਿਆ ਕੈਨੇਡਾ ਤੋਂ ਜਿਹੜੇ ਉਹਨਾਂ ਦੇ ਪਹਿਲਾਂ ਮਿੱਤਰ ਰਿਸ਼ਤੇਦਾਰ ਗਏ ਸੀ, ਉਹਨਾਂ ਦੇ ਲਗਾਤਾਰ ਚਿੱਠੀ ਪੱਤਰ ਆਉਂਦਾ ਰਹਿੰਦਾ ਸੀਗਾ। ਉਹਨਾਂ ਦੇ ਮਨ 'ਚ ਵੀ ਖਾਹਿਸ਼ ਸੀ ਵੀ ਉੱਥੇ ਜਾ ਕੇ ਅਸੀਂ ਮਿਹਨਤ ਕਰੀਏ, ਸਾਨੂੰ ਮਿਹਨਤ ਦਾ ਮੁੱਲ ਵੱਧ ਮਿਲੂਗਾ ਤੇ ਅਸੀਂ ਘਰਾਂ ਦੀ ਜੂਨ ਸੁਧਾਰ ਸਕਾਂਗੇ, ਆਪਦੇ ਆਪ ਨੂੰ ਉੱਚਾ ਕਰ ਸਕਾਂਗੇ। ਸੋ ਇਸ ਮਿਸ਼ਨ ਨੂੰ ਲੈ ਕੇ ਉਹ ਚੱਲੇ ਸੀਗੇ, ਮਤਲਬ ਕਾਮਾਗਾਟਾਮਾਰੂ ਜਹਾਜ਼ ਦੇ ਮੁਸਾਫਰ ਜਿਹੜੇ ਸੀਗੇ।
ਹੂੰ। ਕਿਹੜੇ ਕਿਹੜੇ ਰਸਤਿਓਂ ਕਿਵੇਂ ਕਿਵੇਂ ਗਿਆ ਜੀ?
ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹ ਹਾਂਗਕਾਂਗ ਤੋਂ ਚੱਲਣਾ ਸੀ, ਮੈਂ ਪਹਿਲਾਂ ਦੱਸਿਆ ਮੈਂ, ਪਰ ਬਾਬਾ ਜੀ ਨੂੰ ਪੱਚੀ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨਾ, ਉੱਥੇ ਹਾਂਗਕਾਂਗ ਦੇ ਵਿੱਚ ਬਹੁਤ ਰੋਸ ਦੀ ਲਹਿਰ ਦੌੜ ਗਈ ਪੰਜਾਬੀਆਂ ਦੇ ਵਿੱਚ ਤੇ ਹੋਰ ਜਿਹੜੇ ਮੁਲਕਾਂ ਦੇ ਵੀ ਲੋਕ ਰਹਿੰਦੇ ਸੀਗੇ, ਬਹੁਤ ਆਵਾਜ਼ ਉੱਠੀ ਤਿੰਨ ਦਿਨ, ਤੇ ਉਹਨਾਂ ਨੂੰ ਅਠਾਈ ਮਾਰਚ ਨੂੰ ਰਿਹਾ ਕਰਨਾ ਪਿਆ ਗੋਰਾ ਸਰਕਾਰ ਜਿਹੜੀ ਉੱਥੋਂ ਦੀ ਸੀਗੀ।
ਹਾਂ।
ਤੇ ਹਿੰਦੁਸਤਾਨ ਚੋਂ ਵੀ ਆਵਾਜ਼ ਉੱਠੀ, ਹੋਰ ਥਾਵਾਂ ਤੋਂ ਵੀ ਆਵਾਜ਼ ਉੱਠੀ, ਤਿੰਨਾਂ ਦਿਨਾਂ ਬਾਅਦ ਉਹਨਾਂ ਨੂੰ ਰਿਹਾ ਕਰਨਾ ਪਿਆ। ਪਰੰਤੂ ਗੋਰਿਆਂ ਨੇ ਖੋਰ ਵੱਲ ਕੀਤਾ ਹਮਲਾ। ਉਹਨਾਂ ਨੇ ਇਕੱਤੀ ਮਾਰਚ ਨੂੰ ਇੱਕ ਇਹੋ ਜਿਹਾ ਕਾਨੂੰਨ ਬਣਾ ਦਿੱਤਾ ਕੈਨੇਡਾ ਦੀ ਸਰਕਾਰ ਤੋਂ ਇੰਗਲੈਂਡ ਦੀ ਸਰਕਾਰ ਨੇ ਪਹੁੰਚ ਕਰਕੇ ਕਿ ਜਿਹੜੇ ਜਹਾਜ਼ ਸਿੱਧੇ ਮੰਨ ਲਓ ਜਿਹੜੇ ਹਿੰਦੁਸਤਾਨ ਤੋਂ ਕੈਨੇਡਾ ਆਉਣਗੇ, ਉਹਨਾਂ ਨੂੰ ਉਤਰਨ ਦਿੱਤਾ ਜਾਊਗਾ, ਜਿਹੜੇ ਕਿਸੇ ਹੋਰ ਦੇਸ਼ ਤੋਂ ਚੱਲਣਗੇ ਮੁਸਾਫਰ ਭਾਰਤੀ, ਉਹਨਾਂ ਨੂੰ ਨਹੀਂ ਉਤਰਨ ਦਿੱਤਾ ਜਾਊਗਾ।
ਹਾਂ।
ਇਹ ਸਤਾਰਾਂ ਅਪ੍ਰੈਲ ਨੂੰ ਗਾਹਾਂ ਜਾ ਕੇ ਐਲਾਨ ਵੀ ਕੀਤਾ ਉਹਨਾਂ ਨੇ, ਬਾਅਦ ਦੇ ਵਿੱਚ ਕੀਤਾ, ਕਾਨੂੰਨ ਪਹਿਲਾਂ ਬਣਾਤਾ ਸੀ ਇਕੱਤੀ ਮਾਰਚ ਨੂੰ, ਉੱਥੇ ਐਲਾਨ ਕੀਤਾ ਘਰੋਗੀ ਜਿਹੜਾ ਵਜ਼ੀਰ ਆ ਰੋਚੇ, ਉਹਨੇ ਕੈਨੇਡਾ ਦੀ ਪਾਰਲੀਮੈਂਟ ਦੇ ਅੰਦਰ ਕਿ ਅਸੀਂ ਆਹ ਕਾਨੂੰਨ ਬਣਾ ਚੁੱਕੇ ਹਾਂ, ਇਹਨੂੰ ਬਕਾਇਦਾ ਸਖਤੀ ਨਾਲ ਅਸੀਂ ਲਾਗੂ ਕਰਾਂਗੇ।
ਹੂੰ। ਹਾਂ। ਹੂੰ। ਅੱਛਾ, ਫਿਰ ਉੱਥੇ ਉਹਨਾਂ ਨੂੰ ਹਾਂ।
ਤੇ ਉੱਥੋਂ ਫਿਰ ਉਹ ਚੱਲ ਪਏ ਜੀ। ਉਹ ਬਾਬਾ ਜੀ ਰਿਹਾ ਕਰਤਾ, ਲੇਟ ਹੋ ਗਏ, ਤਿਆਰੀਆਂ ਸ਼ੁਰੂ ਹੋ ਗਈਆਂ।
ਹੂੰ।
ਫਿਰ ਚਾਰ ਅਪ੍ਰੈਲ ਨੂੰ ਚੱਲਿਆ, ਲੇਟ ਹੋਣ ਕਰਕੇ ਚਾਰ ਅਪ੍ਰੈਲ ਨੂੰ ਚੱਲਿਆ।
ਹਾਂ।
ਉੱਥੇ ਢਾਈ ਸੌ ਮੁਸਾਫਰ ਆਉਣੇ ਸੀਗੇ, ਪਰ ਇਹ ਆਲੇ ਦੁਆਲੇ ਜੋ ਫੜੋ ਫੜੀ ਦਾ ਇਹਦਾ ਅਸਰ ਹੋਇਆ, ਇੱਕ ਸੌ ਪੈਂਹਠ ਮੁਸਾਫਰ ਇੱਥੋਂ ਚੱਲੇ, ਇੱਕ ਸੌ ਪੈਂਹਠ।
ਹਾਂ।
ਉਸ ਤੋਂ ਅਗਲੀ ਬੰਦਰਗਾਹ ਦੇ ਉੱਤੇ ਗਿਆ ਸ਼ੰਘਾਈ, ਉੱਥੋਂ ਇੱਕ ਸੌ ਗਿਆਰਾਂ ਮੁਸਾਫਰ ਜਿਹੜੇ ਹੈਗੇ ਚੱਲੇ।
ਹਾਂ। ਹੂੰ।
ਫਿਰ ਉਸ ਤੋਂ ਅਗਲੀ ਬੰਦਰਗਾਹ ਤੇ ਗਿਆ ਜਿਹੜੀ ਹੈਗੀ ਆ ਮੋਜੀ ਬੰਦਰਗਾਹ ਜਾਪਾਨ ਦੀ, ਉੱਥੋਂ ਛਿਆਸੀ ਮੁਸਾਫਰ ਜਿਹੜੇ ਹੈਗੇ ਆ ਸ਼ਾਮਲ ਹੋਏ।
ਹੂੰ। ਹੂੰ। ਹੂੰ।
ਤੇ ਉਸ ਤੋਂ ਅੱਗੇ ਫਿਰ ਯੋਕੋਹਾਮਾ ਜਾਪਾਨ ਦੀ ਬੰਦਰਗਾਹ, ਉੱਥੋਂ ਚੌਦਾਂ ਮੁਸਾਫਰ। ਇਸ ਤਰ੍ਹਾਂ ਕੁੱਲ ਤਿੰਨ ਸੌ ਛਿਹੱਤਰ ਜਿਹੜੇ ਮੁਸਾਫਰ ਆ ਉਹ ਰਵਾਨਾ ਹੋਏ।
ਹੂੰ। ਤਿੰਨ ਸੌ ਛਿਹੱਤਰ। ਹਾਂ।
ਹਾਂਜੀ, ਪਹਿਲੀ ਕਿਸ਼ਤੀ ਦੀ ਗਿਆਰਾਂ ਹਜ਼ਾਰ ਡਾਲਰ, ਬਹੁਤ ਜ਼ਿਆਦਾ ਮਹਿੰਗਾ ਜਹਾਜ਼ ਮਿਲਿਆ ਸੀ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ ਹੈਰਾਨ ਹੋ ਜਾਓਗੇ, ਗਿਆਰਾਂ ਹਜ਼ਾਰ ਡਾਲਰ ਉਹਨਾਂ ਸਮਿਆਂ 'ਚ ਇੱਕ ਮਹੀਨੇ ਦਾ ਜਿਹੜਾ ਸੀ ਪ੍ਰਤੀ ਮਹੀਨਾ ਉਹ ਦਿੱਤਾ।
ਹੂੰ। ਬਹੁਤ।
ਤੇ ਦੂਜੀ ਕਿਸ਼ਤ ਜਿਹੜੀ ਹਫ਼ਤੇ ਬਾਅਦ ਫੇਰ ਦੇਣੀ ਸੀਗੀ, ਪ੍ਰਬੰਧ ਹੈ ਨਹੀਂ ਸੀ।
ਹੂੰ।
ਉਧਰ ਕੈਨੇਡਾ ਵਾਲੇ ਜਿਹੜੇ ਗਦਰੀ ਜਿੱਥੇ ਜਾਣਾ ਸੀਗਾ, ਗਦਰ ਪਾਰਟੀ ਦਾ ਉੱਥੇ ਕੰਮ ਚੱਲ ਰਿਹਾ ਸੀਗਾ ਛੋਟੇ ਪੱਧਰ ਤੇ, ਜ਼ਿਆਦਾ ਅਮਰੀਕਾ ਸੀਗਾ, ਥੋੜਾ ਕੈਨੇਡਾ 'ਚ ਵੀ ਸ਼ੁਰੂ ਹੋ ਚੁੱਕਾ ਸੀਗਾ।
ਹੂੰ। ਹਾਂ।
ਉਹਨਾਂ ਨੇ ਫਿਕਰਮੰਦੀ ਸਮਝ ਕੇ ਇਸ ਗੱਲ ਨੂੰ ਤੇ ਭਾਈਚਾਰਕ ਆਪਦੀ ਜ਼ਿੰਮੇਵਾਰੀ ਸਮਝ ਕੇ ਉੱਥੇ ਮਤਲਬ ਜਿਹੜੇ ਹੈਗੇ ਆ ਸਹਾਇਤਾ ਇਕੱਠੀ ਕਰਨੀ ਸ਼ੁਰੂ ਕਰਤੀ।
ਹਾਂ। ਹੂੰ।
ਤੇ ਭਾਈ ਬਲਵੰਤ ਸਿੰਘ ਖੁਰਦਪੁਰ ਪੂਰੀ ਜਿਹੜੀ ਹੈਗੀ ਆ ਗਿਆਰਾਂ ਹਜ਼ਾਰ ਡਾਲਰ ਦੀ ਕਿਸ਼ਤ ਲੈ ਕੇ ਉਹ ਮੋਜੀ ਬੰਦਰਗਾਹ ਤੇ ਪਹੁੰਚ ਗਏ ਤੇ ਦੂਜੀ ਕਿਸ਼ਤ ਉਹਨਾਂ ਨੇ ਅਦਾ ਕੀਤੀ।
ਹੂੰ। ਹੂੰ। ਹੂੰ।
ਇਸ ਤਰ੍ਹਾਂ ਗਦਰ ਪਾਰਟੀ ਦੇ ਯੋਧਿਆਂ ਨਾਲ ਇਹਨਾਂ ਮੁਸਾਫਰਾਂ ਦਾ ਸੰਬੰਧ ਬਣਨਾ ਸ਼ੁਰੂ ਹੋਇਆ, ਕਿਉਂਕਿ ਪਹਿਲਾਂ ਤਾਂ ਆਮ ਮੁਸਾਫਰ ਸੀ, ਉਹ ਗਦਰੀ ਨਹੀਂ ਸੀਗੇ।
ਹਾਂ। ਬਿਲਕੁਲ।
ਗਦਰ ਪਾਰਟੀ ਨੇ ਐਡੀ ਵੱਡੀ ਸਹਾਇਤਾ ਭੇਜੀ ਤਾਂ ਉਹਦੇ ਨਾਲ ਉਹਨਾਂ ਦੇ ਉੱਤੇ ਪ੍ਰਭਾਵ ਬਣਿਆ ਵੱਡਾ, ਤੇ ਉਹ ਉਹਨਾਂ ਦੀ ਸਾਂਝ ਬਣੀ, ਉਹ ਨੇੜੇ ਹੋਣੇ ਸ਼ੁਰੂ ਹੋ ਗਏ, ਗਦਰ ਪਾਰਟੀ ਦੇ ਮਿਸ਼ਨ ਨੂੰ ਸਮਝਣਾ ਸ਼ੁਰੂ ਕੀਤਾ ਉਹਨਾਂ ਨੇ।
ਹੂੰ। ਹੂੰ। ਹੂੰ।
ਸੋ ਇਹ ਚੱਲਦੇ ਚੱਲਦੇ ਜਹਾਜ਼ ਜਿਹੜਾ ਹੈਗਾ ਦੋ ਮਹੀਨੇ ਬਾਅਦ ਜਿਹੜੀ ਵਿਕਟੋਰੀਆ ਦੀ ਕੁਆਰੰਟੀਨ ਆ ਉਹਦੇ ਵਿੱਚ ਪਹੁੰਚ ਗਿਆ ਤਕਰੀਬਨ ਇੱਕੀ ਮਈ ਨੂੰ, ਇੱਕੀ ਮਈ ਨੂੰ। ਪਰੰਤੂ ਉਦੋਂ ਗਾਹਾਂ ਜਿਹੜਾ ਹੈਗਾ ਵੈਨਕੂਵਰ ਦੀ ਜਿਹੜੀ ਬੰਦਰਗਾਹ ਉਸ ਤੋਂ ਪਿੱਛੇ ਰੋਕ ਲਿਆ ਦੋ ਤਿੰਨ ਮੀਲ, ਤੇ ਉਹ ਤੇਈ ਮਈ ਨੂੰ ਪਹੁੰਚ ਗਿਆ ਸੀਗਾ, ਪਰ ਉਹ ਲੱਗਣ ਨਹੀਂ ਦਿੱਤਾ ਬੰਦਰਗਾਹ ਤੇ, ਦੋ ਤਿੰਨ ਮੀਲ ਪਿੱਛੇ ਹੀ ਰੋਕ ਲਿਆ ਹੈਗਾ ਸਮੁੰਦਰ ਦੇ ਵਿੱਚ।
ਹੂੰ। ਹਾਂ।
ਉਤਰਨ ਦੇਣ ਉਹਨਾਂ ਦਾ ਪਹਿਲੇ ਫੈਸਲਾ ਸੀਗਾ ਵੀ ਅਸੀਂ ਉਤਰ ਨਹੀਂ ਦੇਣਾ, ਸਿੱਧੇ ਨਹੀਂ ਤੁਸੀਂ ਆਏ ਹਿੰਦੁਸਤਾਨ ਤੋਂ, ਹਾਂਗਕਾਂਗ ਤੋਂ ਆਏ ਹੋ, ਤੇ ਉਹਨਾਂ ਕੋਲ ਬਹਾਨਾ ਸੀਗਾ ਕਾਨੂੰਨੀ ਇਹ, ਤੇ ਗੋਰਾ ਸਰਕਾਰ ਜਿਹੜੀ ਕੈਨੇਡਾ ਦੀ ਆ ਤੇ ਭਾਰਤ ਦੀ ਆ ਤੇ ਹਾਂਗਕਾਂਗ ਸਾਰੇ ਰਲ ਕੇ ਚੱਲ ਰਹੀਆਂ ਸੀਗੀਆਂ।
ਹਾਂ। ਜੀ। ਹਾਂਜੀ।
ਸੋ ਇਸ ਫੈਸਲੇ ਮੁਤਾਬਕ ਉਹਨਾਂ ਨੇ ਉੱਥੇ ਜਹਾਜ਼ ਨੂੰ ਰੋਕ ਲਿਆ। ਕੈਨੇਡਾ ਦੇ ਵਿੱਚ ਪਹਿਲਾ ਵੱਡਾ ਇਕੱਠ ਤੇਈ ਮਈ ਨੂੰ ਹੋਇਆ, ਤੇਈ ਮਈ ਨੂੰ ਸੱਤ ਸੌ ਬੰਦੇ ਉਹਦੇ ਸ਼ਾਮਲ ਹੋਏ ਗੁਰਦੁਆਰੇ ਦੇ ਵਿੱਚ, ਤੇ ਉਹਨਾਂ ਨੇ ਆਵਾਜ਼ ਉਠਾਈ ਇਸ ਗੱਲ ਦੇ ਉੱਤੇ, ਸਹਾਇਤਾ ਵੀ ਇਕੱਠੀ ਕੀਤੀ।
ਹੂੰ। ਹੂੰ। ਹੂੰ।
ਸੱਠ ਹਜ਼ਾਰ ਡਾਲਰ ਸਹਾਇਤਾ ਪਹਿਲੇ ਦਿਨ ਇਕੱਠੀ ਹੋ ਗਈ, ਸੱਠ ਹਜ਼ਾਰ ਡਾਲਰ ਸਹਾਇਤਾ ਇਕੱਠੀ ਹੋ ਗਈ।
ਅੱਛਾ। ਹੂੰ। ਹੂੰ।
ਤੇ ਉੱਥੇ ਜਿਹੜੇ ਸੀਗੇ ਅਪੀਲ ਕੀਤੀ ਸੀ, ਉਹ ਇਹ ਭਾਈ ਬਲਵੰਤ ਸਿੰਘ ਖੁਰਦਪੁਰ ਅਤੇ ਜਿਹੜਾ ਭਾਈ ਹਸਨ ਰਹੀਮ, ਦੋਨਾਂ ਦੀ ਅਪੀਲ ਦੇ ਉੱਤੇ ਹੋਇਆ। ਦੋ ਉੱਥੋਂ ਦੇ ਵੱਡੇ ਆਗੂ ਸੀਗੇ। ਬਲਵੰਤ ਸਿੰਘ ਤਾਂ ਪਹਿਲੇ ਹੀ ਸਹਾਇਤਾ ਦੇ ਕੇ ਚਲੇ ਗਏ ਸੀ ਵਾਪਸ, ਫੇਰ ਦੁਬਾਰਾ ਕੋਬੀ ਬੰਦਰ ਗਏ। ਖੋਰ ਜਹਾਜ਼ ਰਹੇ ਹੁੰਦੇ ਹੋਏ ਤੂੰ ਮੂਹਰੇ ਪਹੁੰਚ ਗਏ ਸੀਗੇ ਇਹਨਾਂ ਨੂੰ ਲੈਣ ਲਈ, ਮੂਹਰੇ ਪਹੁੰਚ ਗਏ ਸੀ। ਕਿੰਨੀ ਜ਼ਿੰਮੇਵਾਰੀ ਉਹਨਾਂ ਨੇ ਜਾਣੀ ਦਿਖਾਈ। ਪਾਰਟੀ ਦੇ ਵੱਲੋਂ ਉਹਨਾਂ ਦੀ ਡਿਊਟੀ ਸੀਗੀ। ਸੋ ਉਹਨਾਂ ਨੇ ਅਪੀਲ ਕੀਤੀ ਤੇ ਸਹਾਇਤਾ ਵੱਡੀ ਇਕੱਠੀ ਹੋਈ। ਔਰ ਬਾਬਾ ਜੀ ਗੁਰਦਿੱਤ ਸਿੰਘ ਜਿਹੜੇ ਸੀਗੇ, ਉਹਨਾਂ ਨੂੰ ਕਈ ਦਿੱਕਤਾਂ ਆ ਰਹੀਆਂ ਸੀ, ਉਹ ਨਹੀਂ ਚਾਹੁੰਦੇ ਵੀ ਸਾਡੇ ਨਾਂ ਤੇ ਪਟਾ ਰਹੇ, ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਦਿਮਾਗੀ ਜਿਹੜਾ ਆਪਾਂ ਲੋਡ ਦੂਰ ਕਰੀਏ, ਤੇ ਉਹਨਾਂ ਨੇ ਪਟਾ ਆਪਦੇ ਨਾਂ ਤੇ ਕਰਵਾਇਆ। ਭਾਈ ਭਾਗ ਸਿੰਘ ਭੀਖੀਵਿੰਡ ਅਤੇ ਸ੍ਰੀ ਹਸਨ ਰਹੀਮ ਦੇ ਨਾਂ ਦੇ ਉੱਤੇ ਪਟਾ ਲੈ ਲਿਆ, ਸਾਰੀ ਜ਼ਿੰਮੇਵਾਰੀ ਚੱਕ ਲਈ, ਕਿਉਂਕਿ ਇਹ ਬਹੁਤ ਪੈਸਾ ਦੇਣਾ ਰਹਿੰਦਾ ਸੀ ਅੱਜ ਦਾ, ਮੁਸਾਫਰਾਂ ਦੀ ਖਾਤਰ ਰਾਸ਼ਨ ਪਾਣੀ ਦੀ ਵੀ ਲੋੜ ਸੀਗੀ, ਕੇਸ ਵੀ ਲੜਨੇ ਸੀ, ਮੁਕੱਦਮੇ ਉਹਨਾਂ ਦੇ ਵਾਢੀਆਂ ਸੀ। ਉਹਨਾਂ ਨੇ ਫਿਰ ਜ਼ਿੰਮੇਵਾਰੀ ਚੱਕ ਕੇ ਦੋਨਾਂ ਨੇ ਪਟਾ ਬਾਬਾ ਜੀ ਦੇ ਨਾਂ ਤੋਂ, ਗੁਰਦਿੱਤ ਸਿੰਘ ਸਰਹਾਲੀ ਦੇ ਨਾਂ ਤੋਂ ਆਪਦੇ ਨਾਂ ਤੇ ਕਰ।
ਹੂੰ।
ਔਰ ਆਵਾਜ਼ ਜਿਹੜੀ ਹੈਗੀ ਉੱਠਣੀ ਸ਼ੁਰੂ ਹੋ ਗਈ। ਰੋਜ਼ ਇਕੱਠ ਹੁੰਦੇ ਸੀ ਗੁਰਦੁਆਰਿਆਂ ਦੇ ਵਿੱਚ, ਵੱਡੇ ਆਵਾਜ਼ ਉੱਠਦੀ ਸੀ। ਹੋਰ ਦੇਸ਼ਾਂ ਦੇ ਵਿੱਚ ਵੀ ਆਵਾਜ਼ ਉੱਠੀ ਵੀ ਕਿਉਂ ਨਹੀਂ ਲੱਗਣ ਦਿੰਦੇ।
ਹੂੰ।
ਤੇ ਮਤਲਬ ਇਹ ਵਰਤਾਰਾ ਚੱਲਦਾ ਰਿਹਾ। ਥੋੜੇ ਦਿਨਾਂ ਬਾਅਦ ਰਾਸ਼ਨ ਮੁੱਕ ਗਿਆ।
ਅੱਛਾ।
ਸੱਤ ਜੂਨ ਤੱਕ ਜਾਣੀ ਰਾਸ਼ਨ ਤਕਰੀਬਨ ਦਣੀ ਮੁੱਕ ਚੁੱਕਾ ਸੀਗਾ।
ਹੂੰ।
ਫੇਰ ਮਤਲਬ ਲਓ ਦੋ ਰੋਟੀਆਂ ਤੋਂ ਇੱਕ ਤੇ ਆ ਗਏ, ਇੱਕ ਤੋਂ ਅੱਧੀ ਤੇ ਆ ਗਏ, ਨਾ ਮਾਤਰ ਹੀ ਇਹਨਾਂ ਕੋਲ ਰਾਸ਼ਨ ਰਹਿ ਗਿਆ ਸੀਗਾ। ਬਹੁਤ ਔਖੀਆਂ ਭੁੱਖਮਰੀ ਦੀਆਂ ਹਾਲਤਾਂ ਦੇ ਵਿੱਚ ਮੁਸਾਫਰ ਜਿਉ ਰਹੇ ਸੀਗੇ ਮਤਲਬ, ਤੇ ਆਵਾਜ਼ ਵੀ ਉੱਚੀ ਹੁੰਦੀ ਜਾ ਰਹੀ ਸੀਗੀ। ਕੈਨੇਡਾ ਚੋਂ, ਅਮਰੀਕਾ ਚੋਂ, ਹੋਰ ਦੇਸ਼ਾਂ ਚੋਂ ਵੀ ਉੱਠੀ। ਸੋ ਉਹ ਆਵਾਜ਼ ਉੱਚੀ ਹੋ ਰਹੀ ਸੀ, ਮੁਸਾਫਰਾਂ ਨੂੰ ਉਤਰਨ ਦਿੱਤਾ ਜਾਵੇ, ਇਹਨਾਂ ਨੂੰ ਰਾਸ਼ਨ ਦਿੱਤਾ ਜਾਵੇ, ਮੁਲਾਕਾਤਾਂ ਦੀ ਆਗਿਆ ਦਿੱਤੀ ਜਾਵੇ, ਇਹਨਾਂ ਨੂੰ ਕੈਨੇਡਾ ਦਾਖਲ ਹੋਣ ਦਿੱਤਾ ਜਾਵੇ।
ਹੂੰ।
ਠੀਕ ਹੈ, ਜਹਾਜ਼ ਨੂੰ ਹੋਰ ਮੁਸਾਫਰ ਲੈ ਕੇ ਵਾਪਸ ਹੋਣ ਦਿੱਤਾ ਜਾਵੇ, ਸਾਰੀਆਂ ਗੱਲਾਂ ਸੀਗੀਆਂ।
ਹੂੰ।
ਸੋ ਚੱਲਦਾ ਰਿਹਾ। ਉਦੋਂ ਬਾਅਦ ਗੋਰਾ ਸਰਕਾਰ ਨੇ ਫੈਸਲਾ ਕਰ ਲਿਆ ਸੋਲਾਂ ਜੁਲਾਈ ਨੂੰ ਆ ਕਿ ਹਰ ਹਾਲਤ ਨੂੰ ਵਾਪਸ ਮੋੜਨਾ ਹੀ ਮੋੜਨਾ।
ਹੂੰ
ਬਹੁਤ ਸਖਤ ਫੈਸਲਾ ਕੀਤਾ ਤੇ ਉਹਨਾਂ ਨੇ ਜੰਗੀ ਆਪਦੇ ਜਹਾਜ਼ ਤਿਆਰ ਕਰ ਲਏ ਇਹਨਾਂ ਦੇ ਉੱਤੇ ਹਮਲਾ ਕਰਨ ਦੀ ਖਾਤਰ।
ਹਾਂ।
ਉੱਨੀ ਜੁਲਾਈ ਨੂੰ ਪਹਿਲਾ ਹਮਲਾ ਹੋਇਆ। ਟੱਗ ਜਹਾਜ਼ ਜਿਹੜਾ ਸੀਗਾ ਉਹ ਸੀ ਲਾਇਨ ਨੌ ਦਾ, ਸੀ ਲਾਇਨ ਨੌ ਦਾ ਟੱਗ ਜਹਾਜ਼ ਸੀ, ਜਹਾਜ਼ਾਂ ਨੂੰ ਖਿੱਚਣ ਲਈ ਬਣਿਆ ਹੁੰਦਾ ਜਹਾਜ਼।
ਹਾਂ।
ਉਹ ਛੋਟੇ ਕੱਦ ਦਾ ਹੁੰਦਾ, ਉਹ ਮਜ਼ਬੂਤ ਬਹੁਤ ਤਕੜਾ ਹੁੰਦਾ। ਤੇ ਇਹ ਜਹਾਜ਼ ਬਹੁਤ ਉੱਚਾ ਸੀਗਾ, ਜਿਵੇਂ ਬੰਦਾ ਪਹਾੜੀ ਤੇ ਬੈਠਾ ਹੋਵੇ।
ਹਾਂ।
ਬਾ ਫਿਰ ਮੁਕਾਬਲੇ ਹੋਏ, ਪੌੜੀ ਲਾ ਕੇ ਚੜ੍ਹਨ ਦੀ ਕੋਸ਼ਿਸ਼ ਕੀਤੀ ਗੋਰਾ ਪੁਲਿਸ ਨੇ। ਸੈਂਕੜਿਆਂ ਦੀ ਗਿਣਤੀ ਗੋਰਾ ਪੁਲਿਸ ਆ ਗਈ, ਇਹਨਾਂ ਤੇ ਹਮਲਾ ਕਰਾਂਗੇ, ਮਾਰਾਂਗੇ ਇਹਨਾਂ ਨੂੰ, ਮਤਲਬ ਭਜਾਵਾਂਗੇ ਜਾਂ ਮਜਬੂਰ ਕਰਾਂਗੇ ਭੱਜਣ ਲਈ, ਨਹੀਂ ਮਾਰੇ ਜਾਣਗੇ ਮਤਲਬ।
ਹਾਂ।
ਸੋ ਬਾਬਿਆਂ ਨੇ ਵੀ ਮੁਕਾਬਲਾ ਕਰਨਾ ਸ਼ੁਰੂ ਕਰਤਾ। ਇਹਨਾਂ ਦੇ ਕੋਲ ਹਥਿਆਰ ਤਾਂ ਕੋਈ ਹੈ ਨਹੀਂ ਸੀ।
ਹਾਂ।
ਇਹਨਾਂ ਨੇ ਫਿਰ ਕੁਹਾੜੀਆਂ ਨਾਲ, ਸੋਟਿਆਂ ਦੇ ਨਾਲ, ਮਸ਼ੀਨਾਂ ਦੇ ਪੁਰਜਿਆਂ ਦੇ ਨਾਲ, ਪੱਥਰ ਦੇ ਕੋਲਿਆਂ ਦੇ ਨਾਲ, ਆਹ ਚੀਜ਼ਾਂ ਇਹਨਾਂ ਕੋਲ ਸੀਗੀਆਂ, ਇਹਦੇ ਨਾਲ ਇਹਨਾਂ ਨੇ ਮੁਕਾਬਲਾ ਸ਼ੁਰੂ ਕਰਤਾ। ਉਹ ਜਿਹੜੇ ਪੌੜੀ ਤਾਹਾਂ ਚੜ੍ਹਦੇ ਸੀਗੇ, ਉੱਚੇ ਥਾਂ ਤੇ ਸੀਗੇ, ਉੱਚੀ ਥਾਂ ਤੇ ਲਾਉਣ ਵਾਲਾ ਬਿਹਤਰ ਪੋਜੀਸ਼ਨ ਹੁੰਦਾ ਜੰਗੀ ਪੱਖੋਂ, ਤੇ ਉਹ ਨੀਵੇਂ ਥਾਂ ਦੇ ਉੱਤੇ ਸੀਗੇ ਥੱਲੇ।
ਬਿਲਕੁਲ।
ਸੋ ਉੱਥੇ ਮੁਕਾਬਲਾ ਫਿਰ ਬਹੁਤ ਜ਼ਬਰਦਸਤ ਹੋਇਆ। ਵੀਹ ਗੋਰੇ ਝਾੜ ਝਾੜ ਕੇ ਸਿੱਟੇ ਇਹਨਾਂ ਨੇ, ਝਾੜ ਝਾੜ ਕੇ ਸਿੱਟੇ ਪੱਟੋ ਵੀ ਟੱਗ ਜਹਾਜ਼ ਦੇ ਜਿਹੜੇ ਗੋਰੇ ਸੀਗੇ, ਜਿਹੜੇ ਤਾਹਾਂ ਚੜ੍ਹਦੇ ਸੀਗੇ ਪਰ ਉਹ ਗਾਹਾਂ ਪੌੜੀ ਚੜ੍ਹਦੇ ਸੀ ਤੀਜੀ ਮੰਜ਼ਿਲ ਤੇ, ਇੰਨੀ ਦੂਰ ਪੌੜੀ ਲਾਈ ਹੋਈ ਸੀ ਉੱਚੀ।
ਪੌੜੀ ਹਾਂ,
ਬਾਬੇ ਬਿਹਤਰ ਪੋਜੀਸ਼ਨ ਸੀਗੇ, ਉਹਨਾਂ ਨੇ ਮੁਕਾਬਲਾ ਕੀਤਾ।
ਬਾਬਾ ਗੁਰਦਿੱਤ ਸਿੰਘ ਨਹੀਂ ਇਸ ਗੱਲ ਨਾਲ ਸਹਿਮਤ ਸੀ, ਉਹ ਕਹਿੰਦੇ ਕੋਈ ਨਾ ਤੁਸੀਂ ਪਿੱਛੇ ਰਹੋ, ਨਹੀਂ ਸਹਿਮਤ ਕੋਈ ਗੱਲ ਨਹੀਂ।
ਅੱਛਾ।
ਜਾਂ ਬਾਕੀ ਅਮਲਾ ਫੈਲਾ ਜਿਹੜਾ ਪਿੱਛੇ ਸੀਗਾ ਉਹਨਾਂ ਨੂੰ ਕਮਰੇ 'ਚ ਬੰਦ ਕਰਦਾ, ਬਾਕੀ ਸਾਰੇ ਜੁਝਾਰੂ ਵੱਡੀ ਪੱਧਰ ਤੇ ਮੁਕਾਬਲੇ 'ਚ ਮੂਹਰੇ ਆ। ਬਾਬਾ ਗੁਰਮੁਖ ਸਿੰਘ ਲੜ ਤੋਂ ਇਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਖਾੜਕੂ ਸੀਗਾ ਤੇ ਮੂਹਰੇ ਹੋ ਕੇ ਹਰਨਾਮ ਸਿੰਘ ਗੁੱਜਰ ਹੋਣੀ ਇਹ ਮੂਹਰੇ ਹੋ ਕੇ ਲੜੇ, ਸੋ ਚ ਸਫਲ ਹੋਏ।
ਹਾਂ। ਹੂੰ।
ਇਹਨਾਂ ਦੇ ਸਿਰਫ ਇੱਕ ਗੋਲੀ ਵੱਜੀ, ਗੋਲੀਆਂ ਵੀ ਚਲਾਈਆਂ ਉਹਨਾਂ ਨੇ ਫਿਰ, ਇੱਕ ਗੋਲੀ ਜਿਹੜੀ ਮੱਥੇ ਨੂੰ ਚੀਰਦੀ ਹੋਈ, ਮਤਲਬ ਜਿਹੜੀ ਹੈ ਮੱਥੇ ਨੂੰ ਝਰੀਟ ਮਾਰਦੀ ਹੋਈ, ਪੱਗ ਦੇ ਵਿੱਚ ਦੀ ਨਹੀਂ ਇੱਕ ਬੰਦੇ ਦੇ, ਇੱਕ ਗੋਲੀ ਇੱਕੋ ਬੰਦੇ ਦੀ।
ਹੂੰ। ਨਹੀਂ, ਝਰੀਟ ਮਾਰ। ਹਾਂ।
ਉਦੋਂ ਬਾਅਦ ਮਤਲਬ ਹੋਰ ਕੋਈ ਨੁਕਸਾਨ ਨਹੀਂ ਇਹਨਾਂ ਦਾ ਹੋਇਆ। ਉਹਨਾਂ ਦੇ ਵੀਹ ਬੰਦੇ ਫੱਟੜ ਹੋਏ।
ਹੂੰ।
ਉਦੋਂ ਬਾਅਦ ਗੋਰਾ ਸਰਕਾਰ ਨੂੰ ਅੱਗ ਲੱਗ ਗਈ ਤਨ ਮਨ ਨੂੰ, ਵੀ ਇਹਨਾਂ ਨੇ ਐਡੀ ਮਜਾਲ ਸਾਡੇ ਮੁਲਕ 'ਚ ਆ ਕੇ। ਉਹਨਾਂ ਨੇ ਫਿਰ ਵੱਡਾ ਜੰਗੀ ਜਹਾਜ਼ ਤਿਆਰ ਕਰ ਲਿਆ ਰੇਨਬੋ।
ਅੱਛਾ।
ਰੇਨਬੋ ਤੋਪਾਂ ਉੱਤੇ ਫਿੱਟ ਹੁੰਦੀਆਂ ਨੇ, ਰੇਨਬੋ ਭੇਜਤਾ, ਮੁਲਾਇਮ ਤਿਆਰ ਸੀ ਵੀ ਸਾਰਿਆਂ ਨੂੰ ਉਡਾ ਦਿਆਂਗੇ।
ਹੂੰ। ਹੂੰ।
ਇਹ ਹਾਲਾਤ ਬਣ ਗਏ ਸੀਗੇ ਔਰ ਸਾਰੀ ਦੁਨੀਆ ਚੋਂ ਫਿਰ ਆਵਾਜ਼ ਉੱਠੀ ਉਸ ਵੇਲੇ।
ਹੂੰ।
ਉਸ ਵੇਲੇ ਮਨਦੀਪ ਜੀ ਇਹ ਹੋਇਆ ਵੀ ਰਾਵਲਪਿੰਡੀ, ਲਾਹੌਰ, ਗੁਜਰਾਂਵਾਲਾ, ਪਟਿਆਲਾ ਤੇ ਚੱਕਵਾਲ, ਇਹਨਾਂ ਥਾਵਾਂ ਤੇ ਬਹੁਤ ਵੱਡੇ ਵੱਡੇ ਮਤਲਬ ਰੋਸ ਮੁਜ਼ਾਹਰੇ ਹੋਏ ਉਹਨਾਂ ਵੇਲਿਆਂ 'ਚ।
ਹੂੰ। ਹੂੰ। ਹੂੰ।
ਮੁਸਲਿਮ ਲੀਗ ਨੇ ਮੁਜ਼ਾਹਰਾ ਕੀਤਾ। ਹੁਣ ਤੁਸੀਂ ਦੇਖ ਲਓ ਵੀ ਇਹਦਾ ਲਹਿਰ ਦਾ ਕਿਰਦਾਰ ਕੀ ਆ।
ਹਾਂ।
ਮੁਸਲਿਮ ਲੀਗ ਵਾਲਿਆਂ ਨੇ ਲੰਡਨ ਜਿਹੜੀ ਹੈਗੀ ਆ ਮਤਲਬ ਅੰਬੈਸੀ ਦੇ ਮੂਹਰੇ, ਜਿਹੜੀ ਭਾਰਤੀ ਉਹ ਬਣਿਆ ਹੋਇਆ ਸੀ ਦਫ਼ਤਰ, ਉਹਦੇ ਮੂਹਰੇ ਬਹੁਤ ਜ਼ਬਰਦਸਤ ਵੱਡਾ ਮੁਜ਼ਾਹਰਾ ਕੀਤਾ।
ਹੂੰ। ਹੂੰ।
ਭਾਰਤ ਦੇ ਵਿੱਚ ਵੀ ਹੋਰ ਥਾਵਾਂ ਦੇ ਉੱਤੇ ਹੋਏ, ਪੂਰਬੀ ਦੇਸ਼ਾਂ 'ਚ ਵੀ ਹੋਏ, ਪੱਛਮੀ ਦੇਸ਼ਾਂ 'ਚ ਵੀ, ਅਮਰੀਕਾ ਵਗੈਰਾ ਸਾਰੇ ਥਾਵਾਂ ਤੋਂ ਆਵਾਜ਼ ਉੱਠੀ। ਤੇ ਜਿਹਦੇ ਸਿੱਟੇ ਵਜੋਂ ਕੀ ਹੋਇਆ, ਪਹਿਲਾਂ ਤਾਂ ਮਾਰਨ ਨੂੰ ਤਿਆਰ ਸੀਗੇ, ਪਰ ਉਧਰ ਸੰਸਾਰ ਜੰਗ ਵੀ ਚੱਲ ਰਹੀ ਸੀ ਦੂਜੀ, ਹਿੰਦੁਸਤਾਨ ਦੀਆਂ ਫੌਜਾਂ ਵੱਡੀ ਪੱਧਰ ਤੇ ਬਾਹਰ ਗਈਆਂ ਸੀਗੀਆਂ, ਉਹ ਪੰਜਾਬੀ ਵੱਡੀ ਪੱਧਰ ਤੇ ਭਰਤੀ ਸੀ, ਅੰਗਰੇਜ਼ ਦੀ ਲੋੜ ਸੀ।
ਹਾਂ। ਹੂੰ।
ਉਸ ਲੋੜ ਚੋਂ ਚਾਹੇ ਉਹਨੇ ਡਰਾਉਣ ਦੀ ਖਾਤਰੋਂ ਲਿਆਂਦਾ, ਪਰ ਉਹ ਚਲਾ ਨਹੀਂ ਸਕੇ ਰੇਨਬੋ ਜਿਹੜਾ ਜਹਾਜ਼ ਤੋਪਾਂ ਵਾਲਾ। ਸਮਝੌਤਾ ਹੋ ਗਿਆ।
ਹੂੰ।
ਬਾਬਿਆਂ ਨੇ ਵੀ ਸਮਝਿਆ ਵੀ ਹੁਣ ਸਮਝੌਤਾ ਕਰਨਾ ਫਿਰ ਤਰ੍ਹਾਂ ਉਹ ਮੁਕਾਬਲਾ ਜਿੰਨਾ ਕਰਨਾ ਸੀ ਉਹ ਕਰ ਸਕੇ, ਇਦੋਂ ਗਾਂਹ ਮੁਕਾਬਲਾ ਕਰਨ ਦੀ ਅਸੀਂ ਹਾਲਤ 'ਚ ਨਹੀਂ ਹਾਂ, ਸਾਡੇ ਕੋਲ ਹਥਿਆਰਬੰਦ ਤਿਆਰੀ ਨਹੀਂ ਹੈ ਤੇ ਇਹ ਸਮਝੌਤਾ ਹੁਣ ਹੋਣਾ ਹੀ ਠੀਕ ਆ।
ਹਾਂ। ਹੂੰ।
ਸਮਝੌਤੇ ਦੀ ਗੱਲ ਚੱਲ ਵੀ ਸਮਝੌਤਾ ਹੋ ਗਿਆ।
ਹੂੰ।
ਸਮਝੌਤਾ ਚਾਰ ਗੱਲਾਂ ਤੇ ਹੋਇਆ। ਨੰਬਰ ਇੱਕ ਵੀ ਤੁਹਾਨੂੰ ਦੋ ਦਿਨ ਇੱਥੇ ਰਹਿਣ ਦੀ ਆਗਿਆ ਦਊਗੀ, ਜਿਹੜੇ ਵੀ ਆਪਦੇ ਮਿੱਤਰ ਪਿਆਰਿਆਂ ਰਿਸ਼ਤੇਦਾਰਾਂ ਨੂੰ ਗਦਰ ਪਾਰਟੀ ਨੂੰ ਮਿਲਣਾ ਚਾਹੁੰਦੇ ਹੋ ਮਿਲ ਸਕਦੇ ਹੋ।
ਹੂੰ। ਅੱਛਾ।
ਦੋ ਦਿਨ ਮੁਲਾਕਾਤਾਂ, ਪਹਿਲਾਂ ਮੁਲਾਕਾਤ ਨਹੀਂ ਹੈ ਨਾ, ਦੌੜਿਆ ਹੋਇਆ ਤਿੰਨ ਕਿਲੋਮੀਟਰ ਪਿੱਛੇ ਖੜਾ ਸੀਗਾ।
ਬਿਲਕੁਲ, ਹਾਂ।
ਸੋ ਮੁਲਾਕਾਤਾਂ ਦੀ ਆਗਿਆ ਮਿਲੀ, ਰਾਸ਼ਨ ਦੀ ਆਗਿਆ ਮਿਲੀ ਤੇ ਜਾਣ ਦਾ ਵਾਪਸੀ ਦਾ ਤੁਹਾਨੂੰ ਕਿਰਾਇਆ ਮਿਲੂਗਾ ਵਾਪਸੀ ਦਾ, ਠੀਕ ਹੈ ਨਾ, ਕਲਕੱਤੇ ਤੱਕ ਦਾ।
ਅੱਛਾ। ਹਾਂ।
ਵਾਪਸ ਤਾਂ ਮੋੜਾਂਗੇ ਹਰ ਹਾਲਤ ਤੋਂ, ਜੇ ਰਹੇ ਆਪਦੀ ਗੱਲ ਤੇ।
ਹਾਂ।
ਤੇ ਤੁਹਾਨੂੰ ਉਹ ਸਾਰਾ ਰਾਸ਼ਨ ਪਾਣੀ ਮਿਲੂਗਾ, ਮੁਲਾਕਾਤਾਂ ਦੀ, ਵਕੀਲ ਕਰਨ ਦੀ, ਇਸ ਕਿਸਮ ਦੀਆਂ ਗੱਲਾਂ ਸੀਗੀਆਂ।
ਹੂੰ।
ਮਤਲਬ ਵਕੀਲ ਕਰਨ ਦਾ ਕੀ, ਉਹ ਕੇਸ ਸ਼ੁਰੂ ਕੀਤਾ ਉਹਨਾਂ ਨੇ, ਝਾੜ ਦਾ ਕੇਸ ਤੁਹਾਨੂੰ ਪਤਾ ਹੀ ਆ, ਕਿਉਂਕਿ ਉਹ ਅਦਾਲਤਾਂ 'ਚ ਨਿਆਂ ਤਾਂ ਮਿਲਣਾ ਨਹੀਂ ਸੀ, ਆਗਿਆ ਨਾ ਮਿਲੀ ਮਤਲਬ।
ਹੂੰ। ਹਾਂ। ਹੂੰ।
ਸੋ ਇਹ ਜਿਹੜੀ ਸਮਝੌਤਾ ਬਕਾਇਦਾ ਫਿਰ ਹੋਇਆ।
ਹੂੰ।
ਉਦੋਂ ਬਾਅਦ ਬਾਬਿਆਂ ਨੇ ਪਰਮਾ ਵਾਪਸ ਸ਼ੁਰੂ ਹੋ ਗਿਆ ਤੇ ਇਹ ਮਤਲਬ ਇੱਕੀ ਜੁਲਾਈ ਨੂੰ ਸਮਝੌਤਾ ਹੁੰਦਾ, ਦੋ ਦਿਨ ਉਹਨੂੰ ਆਗਿਆ ਮਿਲੀ, ਤੇਈ ਜੁਲਾਈ ਨੂੰ ਫਿਰ ਜਹਾਜ਼ ਰਵਾਨਾ ਵਾਪਸ ਕਲਕੱਤੇ ਵੱਲ ਨੂੰ ਹੋ ਗਿਆ।
ਹੂੰ। ਹੂੰ।
ਰਾਹ ਚ ਅੱਡੋ ਅੱਡ ਬੰਦਰਗਾਹ ਤੇ ਹੁੰਦਾ ਹੋਇਆ, ਸੰਖੇਪ ਜਿਹਾ ਦੱਸਣਾ ਹੋਵੇ, ਬਹੁਤ ਮੁਸ਼ਕਲਾਂ ਆਈਆਂ। ਬਾਬਾ ਜੀ ਯੋਕੋਹਾਮਾ ਆ ਕੇ ਇਹਨਾਂ ਨੂੰ ਮਿਲੇ, ਸੋਹਣ ਸਿੰਘ ਭਕਨਾ, ਉਹ ਅਮਰੀਕਾ ਤੋਂ ਚੱਲ ਪਏ ਸੀ, ਗਦਰ ਪਾਰਟੀ ਦੀ ਡਿਊਟੀ ਦੇ ਮੁਤਾਬਕ ਪ੍ਰਧਾਨ ਸੀਗੇ। ਤਾਂ ਦੋ ਸੌ ਪਿਸਤੌਲ ਅਤੇ ਦੋ ਹਜ਼ਾਰ ਗੋਲੀ ਸਿੱਕਾ ਲੈ ਕੇ ਆਏ, ਜਿਹੜਾ ਕਿ ਕਰਤਾਰ ਸਿੰਘ ਸਰਾਭੇ ਨੇ ਬੜੀ ਜੁਗਤ ਨਾਲ ਸਾਨ ਫਰਾਂਸਿਸਕੋ ਜਹਾਜ਼ ਦੇ ਅੰਦਰ ਟਿਕਾ ਦਿੱਤਾ ਸੀ, ਕਿਉਂਕਿ ਬਾਬਾ ਜੀ ਦੇ ਮਗਰ ਤਾਂ ਸਿਕਿਉਰਿਟੀ ਲੱਗੀ ਹੋਈ ਸੀਗੀ ਅਮਰੀਕਾ ਦੀ, ਕਰ ਨਹੀਂ ਸਕਦੇ।
ਅੱਛਾ। ਹੂੰ।
ਕਰਤਾਰ ਸਿੰਘ ਸਰਾਭੇ ਨੂੰ ਨਹੀਂ ਸੀ ਜਾਣਦੇ ਉਸ ਲੈਵਲ ਤੇ।
ਹੂੰ।
ਸੋ ਉਹਨਾਂ ਨੇ ਜੁਗਤ ਨਾਲ ਮੱਲਕ ਦੇ ਅੰਦਰ ਜਿਹੜਾ ਹੈਗਾ ਕਮਰੇ ਦੇ ਵਿੱਚ ਸਮਾਨ ਦੇ ਸਮਾਨ ਵਾਲਾ ਕਮਰਾ ਜਹਾਜ਼ ਦਾ ਸਮੁੰਦਰੀ ਦਾ ਉਹ ਟਿਕਾਇਆ ਹੁੰਦਾ ਤੇ ਬਾਬਾ ਜੀ ਨੂੰ ਦੱਸਤਾ। ਉਹ ਥੋੜੇ ਮਿੰਟਾਂ ਬਾਅਦ ਉਹ ਦਾਖਲ ਹੋ ਗਏ ਤੇ ਯੋਕੋਹਾਮਾ ਜਾ ਕੇ ਉਤਰ ਗਏ।
ਹੂੰ।
ਉੱਥੇ ਯੋਕੋਹਾਮਾ ਹੀ ਇਹ ਜਹਾਜ਼ ਆ ਗਿਆ, ਦੋਨਾਂ ਦਾ ਮੇਲ ਹੋ ਗਿਆ। ਫਿਰ ਬਾਬਾ ਜੀ ਨੇ ਉੱਥੇ ਜਾ ਕੇ ਜਹਾਜ਼ ਦੇ ਵਿੱਚ ਦਾਖਲ ਹੋ ਕੇ ਵੱਡੀ ਪੱਧਰ ਤੇ ਪ੍ਰਚਾਰ ਕੀਤਾ, ਉਹਨਾਂ ਦੀ ਸਕੂਲਿੰਗ ਕੀਤੀ, ਉਹਨੂੰ ਦੱਸਿਆ ਵੀ ਗਦਰ ਕੀ ਹੋਊਗਾ, ਕਿਵੇਂ ਆਪਾਂ ਰਾਜ ਲਿਆਉਣਾ, ਕਿਵੇਂ ਹੁਣ ਆਹ ਆਪਣੇ ਨਾਲ ਸਾਰਾ ਕੁਝ ਤਾਂ ਹੋਇਆ ਵੀ ਆਪਣਾ ਰਾਜ ਹੈ ਨਹੀਂ ਸੀ, ਆਪਣਾ ਰਾਜ ਹੈ ਨਹੀਂ ਸੀ, ਆਪਾਂ ਆਪਣਾ ਰਾਜ ਹੋਊਗਾ, ਆਪਣਾ ਝੰਡਾ ਹੋਊਗਾ, ਇਸ ਕਿਸਮ ਦਾ ਰਾਜ ਹੋਊਗਾ, ਗਦਰ ਪਾਰਟੀ ਦਾ ਮਿਸ਼ਨ ਆ ਸਾਡਾ।
ਹੂੰ। ਹੂੰ। ਹੂੰ।
ਉਹਨਾਂ ਨੂੰ ਵੱਡੀ ਪੱਧਰ ਤੇ ਸਿੱਖਿਅਤ ਕੀ ਘੰਟਿਆਂ ਬੱਧੀ ਸਿੱਖਿਅਤ ਕੀਤਾ ਤੇ ਉਹ ਗੋਲੀ ਸਿੱਕਾ ਸਾਰਾ ਉਹਨਾਂ ਨੂੰ ਸੌਂਪਤਾ।
ਹੂੰ। ਹੂੰ। ਹੂੰ।
ਜੋ ਕਿ ਬਾਬਾ ਜੀ ਗੁਰਦਿੱਤ ਸਿੰਘ ਨੇ ਆਪਣੀ ਸਮਝ ਦੇ ਮੁਤਾਬਕ ਰਾਹ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਇਹ ਉਹਨਾਂ ਨੇ ਗੋਰਿਆਂ ਦੇ ਸਿਰੇ ਲੱਗਣੇ ਜਿਹੜਾ ਉਹਨੇ ਸਿੱਟਤਾ ਸੀਗਾ, ਸਿੱਟਤਾ ਸੀਗਾ।
ਹੂੰ।
ਛੇ ਸੱਤ ਪਿਸਤੌਲ ਯੋਧਿਆਂ ਨੇ ਅੱਡ ਪਾਸੇ ਕਰ ਲਏ ਸੀ, ਫਿਰ ਵੀ ਵਿੱਚੋਂ ਅੰਦਰੋਂ ਛੇ ਸੱਤ ਜਿਹਦੇ ਬਾਅਦ ਚ ਗਾਹਾਂ ਬਜ ਬਜ ਘਾਟ ਤੇ ਆ ਕੇ ਮੁਕਾਬਲਾ ਹੁੰਦਾ।
ਹਾਂ। ਹੂੰ।
ਜ਼ਿਆਦਾ ਹਥਿਆਰ ਨਹੀਂ ਸੀ ਰਿਹਾ। ਬਾਬਾ ਜੀ ਨੇ ਸਮੁੰਦਰ ਦੇ ਵਿੱਚ ਹੀ ਉਹਨਾਂ ਨੂੰ ਸਿੱਟਤਾ ਸੀ ਆਪਦੀ ਸੋਚ ਮੁਤਾਬਕ ਵੀ ਇਹ ਗੋਰਿਆਂ ਨੇ ਫੜੇ ਲੈਣੇ ਹੈਗੇ ਆ, ਕਾਬੂ ਆ ਜਾਣਾ ਹਥਿਆਰ, ਵੀ ਇਹ ਆਪਣਾ ਲੋਟ ਨਹੀਂ ਆਉਣਾ ਕੰਮ, ਇਹ ਜਿਹੜੇ ਕਿਹੜੇ ਲੱਗਣਗੇ, ਉਹਨਾਂ ਦੀ ਇਹ ਸਮਝ ਸੀਗੀ।
ਹਾਂ। ਹੂੰ। ਹੂੰ।
ਤੇ ਫਿਰ ਵੀ ਕੁਝ ਮੁਸਾਫਰਾਂ ਨੇ ਜਿਹੜੇ ਹੈਗੇ ਆ ਕੁਝ ਪਿਸਤੌਲ ਜਿਹੜੇ ਹੈਗੇ ਪਾਸੇ ਕਰ ਲਏ ਸੀ, ਛੇ ਜਾਂ ਸੱਤ ਦੀ ਗਿਣਤੀ ਸੀ ਉਹਨਾਂ ਦੀ।
ਹੂੰ।
ਸੋ ਜਹਾਜ਼ ਕੋਲ ਆ ਕੇ ਕੀ ਹੋਇਆ, ਫਿਰ ਆ ਕੇ ਕਾਲਪੀ ਦੇ ਜਿਹੜੀ ਹੈਗੀ ਕਲਕੱਤੇ ਦੇ ਨੇੜੇ ਕਾਲਪੀ ਆ, ਉੱਥੇ ਪਹੁੰਚ ਗਿਆ ਤੇਈ ਸਤੰਬਰ ਨੂੰ, ਤੇਈ ਸਤੰਬਰ ਨੂੰ, ਤੇ ਛੱਬੀ ਨੂੰ ਆ ਕੇ ਬਜਬਜ ਘਾਟ ਤੇ ਲੱਗ ਗਿਆ।
ਜੀ। ਹੂੰ।
ਤੇ ਗੋਰਿਆਂ ਦੀ ਪਲਾਨ ਇਹ ਸੀ ਵੀ ਇਹਨੂੰ ਸਾਰਿਆਂ ਨੂੰ ਗੱਡੀ ਦੇ ਵਿੱਚ ਵਾੜ ਕੇ ਤੇ ਪੰਜਾਬ ਲੈ ਜਾਵਾਂਗੇ ਤੇ ਇਹਨੂੰ ਕੈਦ ਕਰਾਂਗੇ ਮਤਲਬ ਉੱਥੇ ਪੱਕੇ ਤੌਰ ਤੇ ਇਹਨਾਂ ਨੂੰ ਮਤਲਬ, ਠੀਕ ਹੈ ਨਾ।
ਹੂੰ।
ਉਹਨਾਂ ਨੂੰ ਵੀ ਹੋ ਗਿਆ ਸੀ ਵੀ ਇਹ ਹੁਣ ਗਦਰੀ ਬਣ ਚੁੱਕੇ ਨੇ, ਕਿਉਂਕਿ ਸਿਕਿਉਰਿਟੀ ਸੀਗੀ ਵਿੱਚੋਂ ਅੰਦਰ ਪਤਾ ਹੁੰਦਾ ਬੰਦੇ ਹੁੰਦੇ ਨੇ ਮਤਲਬ।
ਹਾਂ। ਹੂੰ।
ਪਹਿਲਾਂ ਜਾਂਦਿਆਂ ਨੂੰ ਵੀ ਡਾਕਟਰ ਰਘੁਨਾਥ ਸਿੰਘ ਲਾਇਆ ਹੋਇਆ ਸੀਗਾ, ਜਿਹੜਾ ਉੱਥੇ ਆ ਕੇ ਉਤਰਿਆ ਨਾ, ਉੱਥੇ ਪਤਾ ਲੱਗਿਆ ਬਾਬਿਆਂ ਨੂੰ ਵੀ ਤਾਂ ਭੇਜਿਆ ਸੀ ਇਹਨਾਂ ਨੇ ਡਾਕਟਰ ਰਘੁਨਾਥ ਸਿੰਘ, ਤੇ ਉਹਦੀ ਪਤਨੀ ਵੀ ਸੀਗੀ ਨਾਲ ਮਤਲਬ।
ਅੱਛਾ। ਹਾਂ। ਹੂੰ। ਹੂੰ।
ਡਾਕਟਰੀ ਦੇ ਭੇਜ ਸੀਗਾ ਵੀ ਤੁਹਾਡੀ ਡਾਕਟਰੀ ਮੈਂ ਸਹਾਇਤਾ ਕਰੂੰਗਾ, ਮੈਡੀਕਲ ਕੰਮ ਦੂਜਾ ਕਰਦਾ ਸੀਗਾ, ਗੋਰਿਆਂ ਵੱਲੋਂ ਲਾਇਆ ਹੋਇਆ ਸੀਗਾ, ਹੋਰ ਵੀ ਹੋਣਗੇ।
ਹਾਂ।
ਸੋ ਕਹਿਣ ਦਾ ਮਤਲਬ ਉਹਨਾਂ ਨੇ ਆ ਕੇ ਫਿਰ ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਇਸ ਤਰ੍ਹਾਂ ਨਹੀਂ ਕਰਨਾ। ਇਹ ਕਹਿੰਦੇ ਮਹਾਰਾਜ ਦੀ ਸਵਾਰੀ ਆ ਸਾਡੇ ਕੋਲੇ, ਉਹ ਸਵਾਰੀ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਗੁਰਦੁਆਰੇ ਦੇ ਵਿੱਚ ਛੱਡਾਂਗੇ, ਫੇਰ ਗੱਡੀ ਚੜਾਂਗੇ, ਅਸੀਂ ਨਹੀਂ ਹੁਣ ਗੱਡੀਆਂ ਚੜ੍ਹਨਾ। ਇਹ ਸਵਾਰੀ ਲੈ ਕੇ ਤੁਰ ਪਏ, ਇਹਨਾਂ ਨੇ ਵੀ ਆਪਣੀ ਜੁਗਤ ਕੱਢੀ ਢੰਗ ਨਾਲ, ਜਲੂਸ ਆਪਦਾ ਲੈ ਕੇ ਤੁਰ ਪਏ।
ਹੂੰ। ਹੂੰ।
ਉਹ ਰੇਲਵੇ ਸਟੇਸ਼ਨ ਤੱਕ ਪਹੁੰਚ ਗਏ। ਰੇਲਵੇ ਸਟੇਸ਼ਨ ਤੇ ਜਾ ਕੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕਰ ਲਿਆ, ਉੱਥੇ ਕੀਰਤਨ ਸ਼ੁਰੂ ਕਰ ਦਿੱਤਾ। ਤਾਂ ਗੋਰਿਆਂ ਨੇ ਬਹੁਤ ਵੱਡੀ ਪੱਧਰ ਤੇ ਫੋਰਸ ਇਕੱਠੀ ਕਰਨੀ ਸ਼ੁਰੂ ਕਰਤੀ, ਆਲਦਾ ਵੱਡੀ ਪੱਧਰ ਤੇ ਫੋਰਸ ਇਕੱਠੀ ਸ਼ੁਰੂ ਕਰਨੀ।
ਹੂੰ।
ਤੇ ਉਦੋਂ ਬਾਅਦ ਉਹ ਨਾ ਉਹਨਾਂ ਬਾਜੇ ਉਹੀ ਕੰਮ ਹੋਣਾ ਸੀਗਾ। ਬਾਅਦ ਦੇ ਵਿੱਚ ਅਖੀਰ ਦੇ ਵਿੱਚ ਵੱਡੀ ਟੱਕਰ ਹੋਈ ਉਨੱਤੀ ਸਤੰਬਰ ਨੂੰ ਜਾ ਕੇ, ਉਨੱਤੀ ਸਤੰਬਰ ਨੂੰ।
ਹੂੰ।
ਤੇ ਉਦੋਂ ਵੀ ਇਹ ਮਹਾਰਾਜ ਦੀ ਸਵਾਰੀ ਜਿਹੜਾ ਹੈਗਾ ਪ੍ਰਕਾਸ਼ ਰਾਤ ਨੂੰ ਜਿਵੇਂ ਸੁੱਖ ਆਸਣ ਕਰਕੇ ਹਟੇ ਸੀਗੇ ਪਾਠ ਤੋਂ ਬਾਅਦ, ਤੇ ਸ਼ਬਦ ਸ਼ਬਦ ਪੜ੍ਹ ਰਹੇ ਸੀਗੇ, ਅਹ ਸੱਤ ਤੋਂ ਸਾਢੇ ਸੱਤ ਦਾ ਟਾਈਮ ਸੀਗਾ।
ਹਾਂਜੀ। ਹੂੰ। ਹੂੰ।
ਉਸ ਵੇਲੇ ਫਿਰ ਇਹਨਾਂ ਨੇ ਵੱਡਾ ਹਮਲਾ ਉਹਨਾਂ ਨੇ ਕਰ ਦਿੱਤਾ। ਗੋਰਾ ਪੁਲਿਸ ਨੇ ਇਹਨਾਂ ਨੇ ਵੀ ਮੁਕਾਬਲਾ ਕੀਤਾ, ਉਹਦੇ ਵਿੱਚ ਉੱਨੀ ਮੁਸਾਫਰ ਸ਼ਹੀਦ ਹੋਏ ਦੋ ਹੋਰ ਬਾਹਰਲੇ ਬੰਦੇ ਸ਼ਹੀਦ ਹੋਏ, ਇੱਕ ਦੁਕਾਨਦਾਰ ਸੀ, ਇੱਕ ਹੋਰ ਬੀਬੀ ਸੀਗੀ।
ਹੂੰ। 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 ਹੂੰ।
ਤਾਂ ਬਾਈ ਜਿਹੜੇ ਹੈਗੇ ਆ ਇਹਨਾਂ ਚੋਂ ਫੱਟੜ ਹੋਏ, ਇੱਕ ਹੋਰ ਬਾਹਰਲਾ ਬੰਦਾ ਫੱਟੜ ਹੋਇਆ, ਤੇਈ ਫੱਟੜ ਹੋਏ।
ਹੂੰ।
ਤੇ ਇਹਨਾਂ ਨੇ ਵੀ ਜਿਹੜਾ ਮੁਕਾਬਲਾ ਕੀਤਾ ਯੋਧਿਆਂ ਦੇ ਵਿੱਚੋਂ ਜਿਹੜੇ ਪਿਸਤੌਲ ਇਹਨਾਂ ਕੋਲ ਸੀਗੇ, ਉਹਦੇ ਵਿੱਚ ਜਿਹੜੇ ਦੋ ਗੋਰੇ ਅਫਸਰ ਮਾਰੇ ਗਏ, ਦੋ ਵੱਡੇ ਗੋਰੇ ਅਫਸਰ ਮਾਰੇ ਗਏ, ਅਫਸਰਾਂ ਨੂੰ ਟਾਰਗੇਟ ਕਰਕੇ ਇਹਨਾਂ ਨੇ ਕੀਤਾ।
ਹਾਂ। ਅੱਛਾ।
ਦੋ ਪੰਜਾਬ ਪੁਲਿਸ ਵਾਲੇ ਵੀ ਸੀਗੇ, ਪੰਜਾਬ ਪੁਲਿਸ ਉਹ ਵੀ ਮਾਰੇ ਗਏ।
ਹੂੰ।
ਤੇ ਉਦੋਂ ਬਿਨਾਂ ਗਿਆਰਾਂ ਜਿਹੜੇ ਹੋਰ ਫੱਟੜ ਹੋਏ, ਜਿਨ੍ਹਾਂ ਚੋਂ ਛੇ ਗੋਰੇ ਸੀ, ਪੰਜ ਪੰਜਾਬੀ ਸੀ। ਇਸ ਤਰ੍ਹਾਂ ਸਾਕਾ ਉਹ ਵਾਪਰਿਆ।
ਹਾਂ।
ਬਾਕੀ ਫੜੋ ਫੜਾਈ ਵੱਡੀ ਪੱਧਰ ਤੇ ਹੋ ਗਈ। ਦੋ ਸੌ ਬਾਈ ਜਿਹੜੇ ਹੈਗੇ ਗ੍ਰਿਫਤਾਰ ਹੋਏ, ਜਿਨ੍ਹਾਂ ਨੂੰ ਧੱਕੇ ਨਾਲ ਪੰਜਾਬ ਭੇਜਿਆ।
ਹੂੰ। ਹੂੰ।
ਬਹੱਤਰ ਹੋਰ ਫੜੇ ਗਏ। ਬਹੱਤਰਾਂ ਦੇ ਵਿੱਚੋਂ ਬਹੁਤੇ ਘਰੀਂ ਨਹੀਂ ਪਹੁੰਚੇ। ਉਨੱਤੀ ਲੋਕਾਂ ਦਾ ਅੰਦਾਜ਼ਾ ਵੀ ਇਹ ਵੀ ਗੋਰਿਆਂ ਨੇ ਮਾਰੇ।
ਹੂੰ। ਅੱਛਾ।
ਹਾਂ, ਉਹ ਸਬੂਤ ਨਹੀਂ ਉਹ ਸਾਹਮਣੇ ਆ ਸਕਿਆ, ਪਰ ਲੋਕਾਂ ਨੂੰ ਸ਼ੰਕਾ ਵੀ ਸਾਡੇ ਆਏ ਨਹੀਂ ਗਏ, ਉਹ ਤਾਂ ਮੁੜ ਕੇ ਲਾਪਤਾ ਹੋ ਗਏ। ਇਹ ਅੰਦਾਜ਼ਾ ਵੀ ਲੋਕਾਂ ਦਾ ਵੀ ਉਹ ਬਹੱਤਰਾਂ ਦੇ ਵਿੱਚੋਂ ਵੀ ਉਨੱਤੀ ਹੋਰ ਜਿਹੜੇ ਹੈਗੇ ਆ ਵੀ ਉਹ ਵੀ ਮਾਰੇ ਗਏ ਮਤਲਬ।
ਹੂੰ। ਹੂੰ।
ਸੋ ਬਾਕੀਆਂ ਨੂੰ ਜਿਹੜਾ ਫੜ ਕੇ ਪਿੰਡਾਂ 'ਚ ਫਿਰ ਜੂਹ ਬੰਦ ਕਰ ਦਿੱਤਾ ਹੈਗਾ ਵੀ ਤੁਸੀਂ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ।
ਹੂੰ।
ਇਹ ਗਦਰੀ ਬਾਬਾ ਗੁਰਮੁਖ ਸਿੰਘ ਹੋਣੀ ਲਾ ਤੋਂ ਇਹਨਾਂ ਨੂੰ ਵੀ ਮਤਲਬ ਅਲੀਪੁਰ ਜੇਲ੍ਹ 'ਚ ਪਹਿਲਾਂ ਡੱਕਿਆ ਦੋ ਵੀ, ਉਦੋਂ ਬਾਅਦ ਘਰੇ ਆ ਪਿੰਡ ਆ ਕੇ ਜੂਹ ਬੰਦ ਕਰਤਾ, ਉੱਥੋਂ ਬਾਅਦ ਚ ਫਰਾਰ ਹੋ ਗਏ ਉਹ।
ਹਾਂ।
ਗਦਰ ਪਾਰਟੀ ਦਾ ਆਪਦਾ ਕੰਮ ਸ਼ੁਰੂ ਕਰਤਾ ਉਹਨਾਂ ਨੇ ਮਤਲਬ।
ਅੱਛਾ। ਹੂੰ।
ਸੋ ਇਸ ਕਿਸਮ ਦਾ ਜਾਣੀ ਇਹ ਸਾਕਾ ਐਡਾ ਵੱਡਾ ਸਾਕਾ ਵਾਪਰਿਆ।
ਹੂੰ।
ਜਾਣੀ ਉਹ ਗਏ ਆ ਮੁਸਾਫਰਾਂ ਤੌਰ ਤੇ ਸੀ, ਮੁੜ ਕੇ ਉਹਨਾਂ ਨੇ ਗਦਰ ਪਾਰਟੀ ਦੇ ਹਮਦਰਦ ਪਹਿਲਾਂ ਬਣੇ, ਫਿਰ ਉੱਥੇ ਜਾ ਕੇ ਗਦਰ ਪਾਰਟੀ ਦੇ ਜੁਝਾਰੂ ਬਣੇ, ਬਾਅਦ ਦੇ ਵਿੱਚ ਜ਼ਿਆਦਾ ਚੇਤਨ ਹੋ ਗਏ ਤੇ ਬਹੁਤ ਸਾਰੇ ਉਹਨਾਂ ਚੋਂ ਗਦਰੀ ਬਣੇ।
ਹੂੰ। ਹੂੰ। ਜੀ। ਹੁਣ ਜਿਵੇਂ ਪਹਿਲਾਂ ਵੀ ਥੋੜੀ ਤਾਂ ਮੈਂ ਗੱਲ ਕੀਤੀ ਹੈ ਇਹਦੇ ਤੇ, ਮੈਂ ਚਾਹੂੰਗਾ ਤੁਸੀਂ ਇੱਥੇ ਹੋਰ ਥੋੜਾ ਕਲੀਅਰ ਕਰੋ ਕੁਝ ਉਸ ਸਮੇਂ ਦੀਆਂ ਹਨਾ ਜਿਹੜੀ ਹਿਸਟਰੀ ਆ ਉਸ ਉਸ ਦੇ ਵਿੱਚੋਂ ਕੱਢ ਕੇ ਲਿਆਓ ਜੀ। ਜਿਵੇਂ ਹੁਣ ਜਿਹੜਾ ਕਿਹਾ ਜਾਂਦਾ ਹਨਾ ਵੀ ਇਹ ਸਿਰਫ ਸਿੱਖ ਸੀਗੇ ਹਨਾ, ਸਿੱਖ ਧਰਮ ਨੂੰ ਮੰਨਣ ਵਾਲੇ ਸੀ, ਪੰਜਾਂ ਬਾਣੀਆਂ ਦਾ ਪਾਠ ਕਰਨ ਵਾਲੇ ਸੀਗੇ, ਜਾਂ ਵੀ ਮਤਲਬ ਇਦਾਂ ਦੇ ਲੋਕ ਸੀਗੇ ਇਹ ਧਾਰਮਿਕ ਵਿਚਾਰਾਂ ਵਾਲੇ ਹਨਾ। ਤਾਂ ਤੁਹਾਨੂੰ ਕੀ ਲੱਗਦਾ ਇਹਦੇ ਤੇ ਵੀ ਕੀ ਸੱਚੀ ਮੁੱਚੀ ਇਹ ਇਕੱਲੇ ਸਿੱਖੀ ਨਾਲ ਜੁੜੇ ਹੋਏ ਸੀਗੇ ਜਾਂ ਕੁਝ ਹੋਰ ਵੀ ਇਹਨਾਂ ਦੇ ਨਾਲ ਸੀ, ਇਹਨਾਂ ਦੀ ਸੋਚ ਸਮਝ ਦੇ ਵਿੱਚ ਸੀਗਾ?
ਆ ਇਹ ਚੋਂ ਦੇਖੋ ਜਿਹੜਾ ਹੈਗਾ ਬਹੁਤ ਸਾਰੇ ਬਿਨਾਂ ਸ਼ੱਕ ਸਿੱਖ ਸੀਗੇ, ਬਹੁਤ ਸਾਰੇ ਸਿੱਖਾਂ ਦੇ ਵਿੱਚੋਂ ਵੀ ਕਈ ਅੰਮ੍ਰਿਤਧਾਰੀ ਵੀ ਸੀਗੇ, ਰੋਜ਼ ਜਿਹੜੇ ਹੈਗੇ ਪਾਠ ਨਿਤਨੇਮ ਪਾਠ ਕਰਨ ਵਾਲੇ ਪੰਜ ਬਾਣੀ ਤੇ ਨਮਾਜ਼ਾਂ ਪੜ੍ਹਨ ਵਾਲੇ ਵੀ ਸੀਗੇ, ਪੂਜਾ ਵੀ ਕਰਨ ਵਾਲੇ ਵੀ ਸੀਗੇ।
ਹੂੰ। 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 ਹੂੰ।
ਇਹ ਉਹਨਾਂ ਦਾ ਕੋਈ ਮਤਭੇਦ ਹੀ ਨਹੀਂ ਸੀ ਇਸ ਗੱਲ ਦੇ ਉੱਤੇ। ਉਹ ਦੱਸਿਆ ਪਹਿਲਾਂ, ਹਰੇਕ ਨੂੰ ਪੂਰਨ ਆਜ਼ਾਦੀ ਸੀ ਵੀ ਤੜਕੇ ਉੱਠ ਕੇ ਆਪਦੇ ਆਪਦੇ ਮਤ ਦੇ ਮੁਤਾਬਕ ਉਹ ਜੋ ਮਰਜ਼ੀ ਕਰੇ ਜਾਂ ਨਾ ਕਰੇ।
ਆਪਸ ਵਿੱਚ ਮਤਭੇਦ ਕੋਈ ਨਹੀਂ। ਹੂੰ। ਹੂੰ।
ਜੇ ਉਹਨੇ ਪੜ੍ਹਨਾ ਲਿਖਣਾ, ਪੜ੍ਹੇ ਲਿਖੇ, ਜਿਹੜਾ ਨਹੀਂ ਵੀ ਇਹ ਧਾਰਮਿਕ ਹੈਗਾ ਉਹ ਵੀ ਆ, ਜਿਹੜੇ ਧਾਰਮਿਕ ਨੇ ਉਹ ਆਪੋ ਆਪਣੇ ਰਸਮਾਂ ਦੇ ਮੁਤਾਬਕ ਆਪਦਾ ਜਿਹੜਾ ਹੈਗਾ ਜੀਵਨ ਦੀ ਜਿਹੜੀ ਪ੍ਰਕਿਰਿਆ ਉਹ ਕਰ ਸਕਦੇ ਨੇ, ਉਹ 'ਚ ਕੋਈ ਰੋਕ ਨਹੀਂ ਸੀ।
ਹੂੰ। ਹੂੰ।
ਪਰ ਪਾਰਟੀ ਦਾ ਕੋਈ ਮਿਸ਼ਨ ਧਾਰਮਿਕ ਜਾਂ ਇਸ ਕਿਸਮ ਦਾ ਨਹੀਂ ਸੀਗਾ।
ਹੂੰ।
ਪਾਰਟੀ ਨਰੋਲ ਮਤਲਬ ਕੌਮੀ ਜਮਹੂਰੀ ਰਾਜ ਮੈਂ ਪਹਿਲਾਂ ਦੱਸਿਆ ਉਹ ਕਾਇਮ ਕਰਨ ਲਈ ਸੀ, ਜਿਹਦੇ ਵਿੱਚ ਉਹਨਾਂ ਨੇ ਨਿਸ਼ਾਨੇ ਸੋਚੇ ਹੋਏ ਸੀਗੇ।
ਹੂੰ।
ਪਹਿਲੀ ਗੱਲ ਵੀ ਜਿਹੜਾ ਹੈਗਾ ਇਸ ਰਾਜ ਦਾ ਤਖਤਾ ਉਲਟਾਉਣਾ, ਅੰਗਰੇਜ਼ ਸਾਮਰਾਜਵਾਦ ਤੇ ਉਹਦੇ ਦਲਾਲਾਂ, ਜਿਹੜਾ ਰਾਜ ਅਸੀਂ ਕਾਇਮ ਕਰਾਂਗੇ ਉਹਦੇ ਵਿੱਚ ਕੀ ਹੋਊਗਾ?
ਹੂੰ।
ਉਹ ਕਹਿੰਦੇ ਉਹਦੇ ਵਿੱਚ ਇਹ ਹੋਊਗਾ ਵੀ ਜਿਹੜਾ ਹੈਗਾ ਹਰੇਕ ਨੂੰ ਰੋਟੀ, ਕੱਪੜਾ ਤੇ ਮਕਾਨ ਦੀ ਗਰੰਟੀ ਹੋਊਗੀ।
ਇਹ ਰਾਜ ਹੋਊਗਾ। ਹਰੇਕ ਵਿਦਿਆਰਥੀ ਨੂੰ ਜਿੰਨਾ ਵੀ ਮਰਜ਼ੀ ਪੜ੍ਹਨਾ, ਉਹਨੂੰ ਜਿਹੜੀ ਮਿਆਰੀ ਤੇ ਮੁਫਤ ਵਿੱਦਿਆ ਹੋਊਗੀ।
ਹੂੰ।
ਹਰੇਕ ਬਿਮਾਰ ਦਾ ਜਿਹੜਾ ਹੈਗਾ, ਜਿਹੜਾ ਵੀ ਕਿਰਤੀ ਬੰਦਾ ਬਿਮਾਰ ਆ, ਕਿਸਾਨ ਆ, ਮਜ਼ਦੂਰ ਆ, ਕਿਰਤੀ ਆ, ਜਿਹਦੇ ਕੋਲ ਸਾਧਨ ਨਹੀਂ ਹੈ, ਉਹਦਾ ਫ੍ਰੀ ਜਿਹੜਾ ਹੈਗਾ ਇਲਾਜ ਜਿਹੜਾ ਹੋਊਗਾ, ਉੱਤਮ ਇਲਾਜ ਵਧੀਆ ਫ੍ਰੀ ਸਰਕਾਰੀ ਤੌਰ ਤੇ ਹੋਊਗਾ। ਤੇ ਉਸ ਤੋਂ ਬਿਨਾਂ ਹਰੇਕ ਜਿਹੜਾ ਪੀੜਤ ਆ ਉਹਨੂੰ ਨਿਆਂ ਮਿਲੂਗਾ, ਉਹਨੂੰ ਸਸਤਾ ਅਤੇ ਛੇਤੀ ਜਿਹੜਾ ਹੈਗਾ ਉਹ ਨਿਆਂ ਮਿਲੂਗਾ।
ਹੂੰ।
ਇਸ ਕਿਸਮ ਦਾ ਨਿਆਂ ਦਾ ਪ੍ਰਬੰਧ ਕਾਇਮ ਕਰਾਂਗੇ। ਇਹ ਨੈਣ ਨਕਸ਼ ਸੀਗੇ ਉਹਨਾਂ ਦੇ ਰਾਜ ਦੇ ਵੀ ਇਸ ਕਿਸਮ ਦਾ ਅਸੀਂ ਰਾਜ ਕਾਇਮ ਕਰਾਂਗੇ ਤੇ ਹਰ ਤਰ੍ਹਾਂ ਦੀ ਦੇਸੀ ਤੇ ਵਿਦੇਸ਼ੀ ਲੁੱਟ ਨੂੰ ਖਤਮ ਕਰਾਂਗੇ।
ਹੂੰ।
ਗਦਰ ਗੂੰਜਾਂ ਉਹਨਾਂ ਦੀਆਂ ਪੜ੍ਹ ਲਓ ਤੇ ਜਿੰਨੇ ਅਖਬਾਰ ਪਏ ਆ ਉਹ ਪੜ੍ਹ ਲਓ, ਅੱਜ ਵੀ ਇਤਿਹਾਸ ਦੇ ਵਿੱਚ ਪਏ ਨੇ। ਗਦਰ ਗੂੰਜ ਵੱਖਰਾ ਪਰਚਾ ਕੱਢਦੇ ਸੀਗੇ ਇਦੂੰ ਬਿਨਾਂ, ਜਿਹੜਾ ਕਿ ਸਾਹਿਤਕ ਸੀਗਾ, ਮਤਲਬ ਜਿਹਦੇ ਚ ਕਵਿਤਾ ਦੇ ਗੀਤ ਆਉਂਦੇ ਸੀਗੇ। ਉਹ ਗਦਰ ਕਾਵਿ ਸਾਰਾ ਇਸ ਗੱਲ ਦਾ ਗਵਾਹ ਵਾ ਵੀ ਸਾਰੀ ਲੁੱਟ ਦੇ ਖਿਲਾਫ ਉਹਨਾਂ ਨੇ ਲਿਖਿਆ। ਮਤਲਬ ਉਹ ਕਹਿੰਦੇ ਦੇਸੀ ਤੇ ਵਿਦੇਸ਼ੀ ਸਾਰੀ ਤਰ੍ਹਾਂ ਦੀ ਲੁੱਟ ਜਿਹੜੀ ਹੈਗੀ ਆ, ਜਗੀਰੂ ਲੁੱਟ ਆ, ਸਰਮਾਏਦਾਰ ਲੁੱਟ ਆ, ਸਾਮਰਾਜੀ ਸਾਰੀ ਤਰ੍ਹਾਂ ਦੀ ਲੁੱਟ ਖਤਮ ਕਰਕੇ ਕਿਰਤ ਦੇ ਸਨਮਾਨ ਵਾਲਾ ਰਾਜ ਕਾਇਮ ਕਰਾਂਗੇ, ਜਿਹਦੇ ਵਿੱਚ ਕਿਰਤੀ ਦੀ ਭੁਗਤ ਹੋਊ ਤੇ ਕਿਰਤੀ ਦਾ ਹੀ ਸਨਮਾਨ ਹੋਊ।
ਜੀ।